ਦਿਖਾਣੇ ਪੁੱਤਰ, ਕੱਪੜੇ ਦਿਖਾਣੇ।
ਦਿਓਰ ਦੇ ਵੀ ਉਹਨਾਂ ਨੇ ਮਾਰੀਆਂ ਨੇ, ਦਿਓਰ ਦੇ ਵੀ।
ਕੱਪੜੇ ਦਿਖਾਣੇ, ਬਸ ਜਿਹੜੀ ਗੱਲ ਹੋਈ ਉਹ ਦੱਸ ਦਿਓ ਬੇਟਾ।
ਗੱਲ ਕੋਈ ਨਹੀਂ ਸੀਗੀ, ਜਿਹੜੇ ਮੇਰੇ ਦਿਓਰ ਹੈ ਨਾ, ਉਹਨਾਂ ਦੇ ਨਾਲ ਮੈਨੂੰ ਗਲਤ ਜੋੜਦੇ ਸੀਗੇ। ਮੇਰੀ ਸੱਸ, ਮੇਰੀ ਜਠਾਣੀ ਤੇ ਜਠਾਣੀ ਦਾ ਹਸਬੈਂਡ।
ਕੌਣ ਜੋੜਦਾ ਸੀ ਗਲਤ? ਤੁਸੀਂ ਕਿੱਥੇ ਰਹਿੰਦੇ ਹੋ?
ਨਿਊ ਗੁਰੂ ਨਾਨਕ ਨਗਰ।
ਨਿਊ ਗੁਰੂ ਨਾਨਕ। ਤੁਸੀਂ ਫੈਮਿਲੀ ਜੁਆਇੰਟ ਹੈ ਤੁਹਾਡੀ?
ਹਾਂਜੀ।
ਅੱਛਾ, ਕੀ ਨਾਮ ਆ ਤੁਹਾਡੇ ਜਿਹੜੇ ਦਿਓਰ ਨੇ ਉਹਨਾਂ ਦਾ?
ਉਹਨਾਂ ਦਾ ਸੰਜੀਵ ਕੁਮਾਰ ਸ਼ਰਮਾ।
ਤੇ ਉਹਨਾਂ ਦੀ ਵਾਈਫ ਦਾ ਕੀ ਨਾਮ ਆ?
ਉਹਨਾਂ ਦੀ ਵਾਈਫ ਨਹੀਂ।
ਪੂਰੀ ਗੱਲ ਬੇਟਾ ਸਮਝਾ, ਸ਼ੋਰ ਚ ਸਮਝਾ ਦੇ।
ਕੀ ਹੋਇਆ ਕੀ ਅੱਜ ਸਾਰੀ ਗੱਲ ਬਸ?
ਕੀ ਹੋਇਆ ਪੁੱਤਰ ਦੱਸ।
ਗੱਲ ਇਹ ਹੋਈ ਸੀਗੀ, ਮੈਂ ਆਪਣੇ ਘਰ ਗਈ ਹੋਈ ਸੀਗੀ, ਠੀਕ ਹੈ, ਤੇ ਜਿਹੜਾ ਮੇਰਾ ਦਿਓਰ ਹੈ ਨਾ, ਉਹਨੂੰ ਫੋਨ ਕਰ ਕਰਕੇ ਕਹਿੰਦੇ ਸੀਗੇ ਕਿ ਉਹਦੀ ਜਿਹੜੀ ਸਹੇਲੀ ਸੀਗੀ ਨਾ, ਉਹਨੂੰ ਫੋਨ ਕਰਕੇ ਕਿਹਾ ਜਾਂਦਾ ਸੀਗਾ ਕਿ ਜਿਹੜਾ ਤੇਰਾ ਉਹ ਆ ਨਾ, ਕੀ ਨਾਮ ਆ, ਇਹ ਤੇਰਾ ਲਵਰ ਆ, ਉਹਦੇ ਨਾਲ ਕੀ ਨਾਮ ਆ ਤੇਰੀ ਭਾਬੀ ਦੇ ਸੰਬੰਧ ਵਾ, ਗੰਦੇ ਸੰਬੰਧ ਮੇਰੇ ਬਣਾਉਂਦੇ ਸੀਗੇ ਉਹਦੇ ਨਾਲ ਵੀ ਉਹਦੇ ਨਾਲ।
ਅੱਛਾ ਬੇਟਾ, ਇੱਕ ਰਿਕੁਐਸਟ ਹੈ, ਜਿਹੜੀ ਵੀ ਗੱਲ ਕਰਨੀ ਪੁੱਤਰ ਮਰਿਆਦਾ 'ਚ ਕਰਨੀ, ਠੀਕ ਹੈ ਨਾ?
ਸੱਸ ਵੀ ਵਿੱਚ ਨਾਲ। ਹਾਂਜੀ ਹਾਂਜੀ।
ਹਾਂ, ਬਸ ਅੱਗੇ ਚਲੋ।
ਬਸ ਗਲਤ ਮੈਨੂੰ ਜੋੜਦੇ ਸੀ ਉਹਦੇ ਨਾਲ ਵੀ ਏਦਾਂ ਵਾ, ਓਦਾਂ
ਅੱਛਾ।
ਅੱਜ ਸ਼ਾਮੀ ਗੱਲ ਕਰਨ ਆਈ ਤੇ ਦੋਨੇ ਜਣੇ ਮਾਂ ਤੇ ਨਾਲ ਵੱਡੀ ਜਿਹੜੀ ਭਾਬੀ ਆ ਹੱਥੀਂ ਪੈ ਗਏ ਇਹਦੇ।
ਵਾ, ਇਹ ਆ, ਉਹ ਆ। ਗੰਦੀਆਂ ਗੰਦੀਆਂ ਮੈਨੂੰ ਗਾਲਾਂ ਕੱਢਦੇ ਸੀਗੇ।
ਅੱਛਾ।
ਆਪਾਂ ਅੱਜ ਘਰ ਗਏ ਆ, ਮੈਂ ਆਪਣੇ ਘਰ ਚਲੀ ਗਈ ਸੀ, ਸਾਰੀ ਗੱਲ ਖਤਮ ਹੋ ਗਈ ਸੀ, ਘਰ ਚਲੀ ਗਈ ਸੀ ਮੈਂ।
ਇਹਦੀ ਜਨਾਨੀ ਉੱਪਰੋਂ ਆ ਕੇ ਇਹਦੇ ਹੱਥੀਂ ਪੈ ਗਈ।
ਦੋਨੋਂ ਹਸਬੈਂਡ ਵਾਈਫ ਥੱਲੇ ਆਏ ਨੇ, ਦੋਨੋਂ ਜਣੇ, ਦਿਓਰ ਨੂੰ ਵੀ ਫੜ ਲਿਆ, ਮੈਨੂੰ ਵੀ ਫੜ ਲਿਆ, ਮੇਰੇ ਹਸਬੈਂਡ ਨੂੰ ਵੀ ਫੜ ਲਿਆ।
ਇਹ ਤੁਸੀਂ
ਤੇ ਉਹਦੇ ਹੱਥ ਤੇ, ਹਾਂਜੀ ਹਾਂਜੀ,
ਜੋ ਹੱਥ ਵਿੱਚ ਆਇਆ
ਹਸਬੈਂਡ ਹੋ ਇਹਨਾਂ ਦੇ?
ਮੈਂ ਹਸਬੈਂਡ ਦਿਓਰ ਦੇ ਹੱਥ ਤੇ ਪੇਜ
ਉਹਨਾਂ ਨੇ ਉਹ ਸਭ ਕੁਝ ਮਾਰਿਆ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ?
7:30 ਵਜੇ ਦੀ ਆ, ਦਿਓਰ ਦੇ ਹੱਥ ਤੇ ਪੇਚਕਸ ਤੇ ਖੰਡੇ ਵੀ
7:30 ਵਜੇ ਤੱਕ।
ਇੱਕੋ ਹੀ ਘਰ 'ਚ ਰਹਿੰਦੇ ਹੋ ਤੁਸੀਂ?
ਮਾਰੇ ਤੇ ਛਾਤੀ ਤੇ ਲੱਤ ਤੇ ਵੀ ਵੱਜੀ।
ਜਿਹੜਾ ਮੇਰਾ ਦਿਓਰ ਆ, ਉਹਦੇ ਇੱਥੇ ਵੀ ਮਾਰਿਆ, ਇੱਥੇ ਛਾਤੀ ਤੇ ਵੀ ਮਾਰਿਆ।
ਪੁੱਤਰ ਰਹਿੰਦੇ ਇੱਕੋ ਘਰ 'ਚੋਂ?
ਹਾਂਜੀ, ਇੱਕ ਘਰ,
ਹਾਂਜੀ ਹਾਂਜੀ,
ਕਿਹੜੀ ਜਗ੍ਹਾ ਰਹਿੰਦੇ ਹੋ?
ਨਿਊ ਗੁਰੂ ਨਾਨਕ ਨਗਰ।
ਨਿਊ ਗੁਰੂ ਨਾਨਕ।
Okay okay okay.
ਹਾਂਜੀ,
ਇਹ ਸਾਰੀ ਘਟਨਾ ਹੈਗੀ ਜੀ।
ਮੈਨੂੰ ਵੀ ਮਾਰਿਆ।
ਜਦੋਂ ਦੀ ਉਹ ਵਿਆਹ ਕੇ ਆਈ ਜੀ, ਉਦੋਂ ਦੇ ਬਸ ਕਲੇਸ਼ ਨਹੀਂ ਮੁੱਕਿਆ ਜੀ ਘਰ ਦੇ, ਚਾਹੇ ਮਹੱਲੇ ਵੀ ਆ ਕੋਈ ਪਤਾ ਕਰ ਲੈ, ਸਾਰਾ ਪਤਾ ਲੱਗ ਗਿਆ ਕਿ ਜਦੋਂ ਦੀ ਉਹ ਵਿਆਹ ਕੇ ਆਈ ਜੀ।
ਨਹੀਂ ਤੁਹਾਡੇ ਮਤਲਬ
ਨਹੀਂ, ਕਾਰਨ ਕੀ ਹੈ ਜਿਹੜਾ ਲੜਾਈ ਝਗੜਾ, ਕੀ ਕਾਰਨ ਹੈ ਸਾਰਾ?
ਕਾਰਨ ਇਸ ਚੀਜ਼ ਦਾ ਜੀ, ਦੇਖੋ ਜੀ, ਮੈਨੂੰ ਬਾਰ-ਬਾਰ ਕਹਿੰਦੇ ਕਿ ਹਾਂ ਮਤਲਬ ਕਿ ਤੇਰੇ ਅੱਖ ਤੇ ਪੱਟੀ ਬੰਨੀ ਆ, ਇੱਦਾਂ ਵਾ ਉੱਦਾਂ ਵਾ, ਤੈਨੂੰ ਪਤਾ ਨਹੀਂ ਲੱਗਦਾ ਜੀ। ਮੈਨੂੰ ਇਹਦੇ ਬਰਖਲਾਫ ਖੜੇ ਕਰਦੇ, ਜਦ ਕਿ ਉਹਨਾਂ ਕੋਈ ਨਾ ਸਬੂਤ ਨਾ ਕੋਈ ਲੈਣ ਦੇਣ। ਹੁਣ ਦੇਖ, ਮੇਰੀ ਮਾਂ ਵੀ ਵਿੱਚ ਹੈ ਜੀ, ਵਿੱਚ ਜਿਹੜੀ ਦੂਜੀ
ਖੜਾ ਕੌਣ ਕਰਦਾ?
ਨਾਲ ਇਹਨਾਂ ਦੀ ਭਾਬੀ ਵੀ ਆ ਵੱਡੀ ਵਿੱਚ।
ਆ ਉਹਨੂੰ ਮੈਂ ਬੁਲਾਉਂਦਾ ਨਹੀਂ, ਉਹਨਾਂ ਮੈਂ ਗੱਲ ਕਰਦਾ ਨਹੀਂ। ਅੱਜ ਉਹਨੇ ਉੱਠ ਕੇ ਇਹਦੀ ਫਰੈਂਡ, ਮੇਰੇ ਜਿਹੜਾ ਬ੍ਰਦਰ ਹੈਗਾ, ਉਹਦੀ ਜਿਹੜੀ ਸਹੇਲੀ ਹੈਗੀ, ਉਹਨੂੰ ਫੋਨ ਕਰਕੇ ਕਿਹਾ ਕਿ ਹਾਂ ਵੀ ਇੱਦਾਂ ਇੱਦਾਂ ਇਹਨਾਂ ਦੀ ਇੱਦਾਂ ਹੈ ਕਹਾਣੀ, ਇੱਦਾਂ ਜੋ ਨਾ ਉਹ ਇਸ ਕਰਕੇ ਉਹ ਘਰੇ ਆਇਆ ਗੱਲ ਕਰਨ ਵਾਸਤੇ ਤੇ ਦੋਨੇ ਨੇ ਉੱਪਰ ਉਤਰੇ ਆ, ਉੱਤਰਦੇ ਸਾਰੇ ਉਹਦੇ ਹੱਥੀਂ ਪੈ ਗਏ ਨਾਲ ਹੀ।
ਜੋ ਹੱਥ ਚ ਆਇਆ ਉਹਨਾਂ ਨੇ ਉਹ ਸਭ ਕੁਝ ਮਾਰਿਆ ਸਾਡੇ।
ਭਾਈ ਤੁਸੀਂ ਕਿੰਨੇ ਬ੍ਰਦਰ ਹੋ?
ਅਸੀਂ ਤਿੰਨ ਬ੍ਰਦਰ ਆ ਜੀ।
ਤਿੰਨ ਬ੍ਰਦਰ ਹੋ।
ਹਾਂਜੀ
ਹਾਂਜੀ,
ਜਿਹੜਾ ਛੋਟਾ ਵਾ ਉਹਦੇ ਨਾਲ ਜਿਨ੍ਹਾਂ ਨਾਲ ਰਿਸ਼ਤਾ ਜੋੜ ਰਿਹਾ, ਉਹਦਾ ਵਿਆਹ ਨਹੀਂ ਹੋਇਆ?
ਹਾਂਜੀ, ਉਹਦਾ ਵਿਆਹ ਨਹੀਂ ਆ, ਉਹ ਰਹਿੰਦਾ ਸੀ ਘਰੇ।
ਨਹੀਂ,
ਅੱਛਾ, ਉਹ ਜਿਹੜੇ ਵੱਡੇ ਬ੍ਰਦਰ ਨੇ ਤੁਹਾਡੇ, ਉਹ ਰਿਸ਼ਤਾ ਜੋੜਦੇ ਆ।
ਉਹਦੇ ਨਾਲ ਇੱਦਾਂ ਜੋੜਦੇ ਜੋ ਜਦੋਂ ਦੇਖੋ ਜੀ, ਜਦੋਂ ਤੋਂ ਸਾਡੀ ਮਾਂ ਉੱਪਰ
ਹਾਂਜੀ, ਉਹ ਜੋੜਦੇ ਨੇ।
ਤੁਹਾਡੇ ਘਰ 'ਚ
ਜਾਂਦੀ ਜੀ, ਉੱਪਰ ਜਾ ਕੇ ਗੱਲਾਂ ਕਰਦੀ ਹੈ, ਜਦੋਂ ਥੱਲੇ ਆਉਂਦੀ ਫਿਰ ਥੱਲੇ ਸਾਡੇ ਨਾਲ ਗੱਲਾਂ ਕਰਦੀ, ਉੱਪਰ ਇੱਦਾਂ ਗੱਲਾਂ ਕਰਦੇ। ਲੜਾਈ ਇਸ ਚੀਜ਼ ਦੀ ਹੈ ਜੀ।
ਤੇ
ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰੋਗੇ?
ਹਾਂਜੀ ਹਾਂਜੀ ਭਾਈ,
ਕੁੱਟ ਮਾਰ ਕਿੰਨੇ?
ਗੁੱਸਾ ਤਾਂ ਨਹੀਂ ਕਰੋਗੇ?
ਹਾਂਜੀ।
ਤੁਹਾਡੀ ਮਦਰ ਤੋਂ ਤੁਹਾਨੂੰ ਇਤਰਾਜ਼ ਹੈ ਆਪਣੀ ਮਦਰ ਤੋਂ?
ਮਦਰ ਵੀ ਦੇ ਨਾਲ ਉਹਨਾਂ ਦੇ ਜਿਹੜੇ ਭਾਬੀ ਨੇ ਨਾ ਵੱਡੇ, ਜਿਹੜੀ ਮੇਰੀ ਜਠਾਣੀ ਆ, ਉਹ ਦੋਨੋਂ ਜਣੇ ਮਿਲੇ ਹੋਏ ਨੇ,
ਮਦਰ ਤੇ ਦੋਨੇ ਪਤਾ ਜਿਹੜੀ ਅੱਜ ਆ ਭਾਬੀ, ਉਹਦੀ ਮੇਰੇ ਕੋਲ ਚੈਟ ਹੈਗੀ ਹੈ ਜੀ, ਮੇਰੇ ਕੋਲ ਜੀ।
ਬੇਟਾ, ਜਿਹੜੇ ਮਦਰ ਨੇ ਤੁਹਾਨੂੰ ਪਾਲਿਆ ਪੋਸਿਆ, ਐਡਾ ਵੱਡਾ ਕੀਤਾ, ਤੁਸੀਂ ਮਦਰ ਦੀ ਕਹਿ ਰਹੇ ਨਾ, ਮਦਰ ਦੀ ਉਹ ਗੱਲ ਕਰ ਰਹੇ ਆ, ਇੱਧਰ ਕੀ ਹੋ ਗਿਆ?
ਉਹੀ ਜੇ ਇੱਦਾਂ ਗੱਲਾਂ ਕਰੀਆਂ।
ਨਹੀਂ ਨਹੀਂ, ਗੱਲ ਦੋਨਾਂ ਦੀ ਹੋ ਰਹੀ ਹੈ, ਤੁਸੀਂ ਆ ਜਾਓ, ਕੋਲ ਆ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਆਹ ਦੇਖੋ ਜੀ, ਇਹ ਮੇਰੇ ਬ੍ਰਦਰ ਨੂੰ ਗਲਤ ਮੈਸੇਜ ਕਰਕੇ ਇਹਨੇ ਜਿਹੜੀ ਵੱਡੀ ਭਾਬੀ ਨੇ ਗਲਤ ਮੈਸੇਜ ਕੀਤੇ ਤੇ ਦੱਲਾ ਤੇ ਦੋਗਲਾ ਇਦਾਂ ਉਹਨੂੰ ਗਾਲਾਂ ਕੱਢਦੇ ਆ ਤੇ ਇਹਦੇ ਨਾਲ ਗਲਤ ਸੰਬੰਧ ਨਾਲ ਜੋੜੇ ਜਾਂਦੇ ਆ।
ਭਾਈ
ਉਹ ਕਹਿੰਦਾ ਕਿ ਮੈਨੂੰ ਦੱਸੋ ਤੁਸੀਂ, ਜੇ ਤੁਹਾਡੇ ਕੋਲ ਕੋਈ ਸਬੂਤ ਹੈ ਮੈਨੂੰ ਦੱਸੋ ਕੀ ਚੀਜ਼ ਆ, ਕਿਉਂਕਿ ਬ੍ਰਦਰ ਮੇਰਾ ਵਾ ਜਿਹੜਾ ਨਾ, ਉਹ ਮਤਲਬ ਕਿ ਆਪਣੇ ਘਰਦਿਆਂ ਨੂੰ ਬੁਲਾਉਂਦਾ ਨਹੀਂ ਹੈਗਾ, ਠੀਕ ਹੈ ਜੀ, ਕਿਉਂਕਿ ਉਹਦੇ ਨਾਲ ਮਿਸਬਿਹੇਵ ਕਰਦੇ ਕਿ ਆਵੇਂ ਕਦੀ ਕਹਿੰਦੇ ਕਿ ਤੈਨੂੰ ਸਾਡੀ ਲੋੜ ਆ, ਜੇ ਬਾਰ ਬਾਰ ਉਹਨੂੰ ਟੌਰਚਰ ਕੀਤਾ ਜਾਂਦਾ ਇਸ ਚੀਜ਼ ਤੇ ਕਿ ਤੈਨੂੰ ਸਾਡੀ ਲੋੜ ਆ, ਅਜੇ ਇਹਨਾਂ ਦੇ ਵਿਆਹ ਹੋ ਗਏ ਆ ਤੇ ਤੈਨੂੰ ਸਾਡੀ ਲੋੜ ਆ।
ਹਾਂ
ਸੋ ਬਿਲਕੁਲ ਜਿਹੜਾ ਤੁਹਾਨੂੰ ਦੱਸਦੇ ਨਿਊ ਗੁਰੂ ਨਾਨਕ ਨਗਰ ਆ, ਜਿੱਥੇ ਕਿ ਇੱਕ ਫੈਮਿਲੀ 'ਚ ਜਿਹੜਾ ਕਿ ਆਪਣੇ ਭਰਾਵਾਂ ਦੀ ਜਿਹੜੀ ਲੜਾਈ ਝਗੜਾ ਸੋ ਹੋਇਆ, ਸੋ ਸਾਡੀ ਗੱਲਬਾਤ ਵੀ ਕਰਦੇ ਆ।
ਜਿਹੜਾ ਭਾਈ ਛੋਟਾ ਬ੍ਰਦਰ ਉਹ ਤੁਹਾਡੇ ਨਾਲ ਰਹਿੰਦਾ?
ਤੇ ਭਾਬੀ ਨੇ ਕੀਤਾ ਜਿਹੜੀ
ਸਭ ਕੁਝ ਤੋੜ ਦਿੱਤਾ।
ਘਰ ਦੇ ਵਿੱਚ ਬੇਟਾ ਸਿਆਣਾ ਨਹੀਂ ਜਿਹੜਾ ਸਮਝਾ ਸਕੇ ਤੁਹਾਨੂੰ?
ਮਾਂ ਹੈ ਸਾਡੀ,
ਮਤਲਬ
ਜਦੋਂ ਅੰਕਲ ਜੀ ਸਿਆਣੇ ਇਦਾਂ ਦੇ ਕੰਮ ਕਰਨ ਤੇ ਨਿਆਣਿਆਂ ਨੂੰ ਉਹਨਾਂ ਨੇ ਕੀ ਅਕਲ ਦੇਣੀ?
ਮੇਰੇ ਫਾਦਰ ਸਾਹਿਬ ਹੈਗੇ ਆ, ਉਹਨਾਂ ਨੇ ਅੰਕਲ ਜੀ ਜੇ ਕੰਟਰੋਲ ਕੀਤਾ ਹੁੰਦਾ ਤੇ ਇਹ
ਸਿਆਣਿਆਂ ਨੇ ਸਭ ਕੁਝ ਕਰਵਾਇਆ ਵਾ।
ਤੁਹਾਡੇ ਕਿੰਨੇ ਸਾਲ ਹੋ ਗਏ ਬੇਟੇ ਸ਼ਾਦੀ ਹੋਈ ਨੂੰ?
ਮੇਰੇ 3 ਸਾਲ ਹੋ ਗਏ।
ਜਦੋਂ ਵੀ ਮਤਲਬ ਆਹ ਗੱਲ ਹੋ ਰਹੀ ਹੈ ਘਰ ਦੇ ਵਿੱਚ, ਤੁਸੀਂ ਦੇਖ ਲਓ, ਦੇਖ ਲਓ।
ਝਗੜਾ ਕਦੋਂ ਦਾ ਸ਼ੁਰੂ ਹੋਇਆ?
ਉਹ ਬਸ ਸਾਨੂੰ ਕਹਿੰਦੇ ਚੁੱਪ ਕਰ ਜਾਓ, ਚੁੱਪ ਕਰ ਜਾਓ, ਬਸ ਚੁੱਪ ਚੁੱਪ ਕਰਕੇ ਗੱਲ ਇੱਥੇ ਤੱਕ ਪਹੁੰਚੀ।
ਜਦੋਂ ਜਦੋਂ ਦਾ ਮੇਰੀ ਜਠਾਣੀ ਦਾ ਵਿਆਹ ਹੋਇਆ ਨਾ, ਉਸ ਤੋਂ ਬਾਅਦ ਇਹੀ ਸਭ ਕੁਝ ਚੱਲਦਾ ਆ ਰਿਹਾ ਵਾ।
ਅੱਜ ਜਦੋਂ
ਨਹੀਂ,
ਅੱਜ
ਨਹੀਂ, ਜਠਾਣੀ ਦਾ ਵਿਆਹ ਤੁਹਾਡੇ ਤੋਂ ਬਾਅਦ
ਜਠਾਣੀ ਦਾ ਵਿਆਹ ਤੁਹਾਡਾ ਬਾਅਦ ਚ ਹੋਇਆ?
ਹਾਂਜੀ, ਬਾਅਦ
ਤੁਹਾਡੇ ਤੋਂ ਬਾਅਦ ਹੋਇਆ?
ਅੱਛਾ, ਤੁਹਾਡਾ ਪਹਿਲਾਂ ਹੋ ਗਿਆ ਸੀ।
ਵਿੱਚ ਹੋਇਆ, ਪਹਿਲਾਂ ਮੇਰਾ ਹੋਇਆ।
ਤੁਹਾਡੀ ਲਵ ਮੈਰਿਜ ਹੋਈ ਹੈ?
ਹਾਂਜੀ, ਸਭ ਕੁਝ ਸਹੀ ਚੱਲਦਾ ਪਿਆ ਸੀ।
ਕਿ ਹਾਂ ਮਤਲਬ ਕਿ ਇੱਦਾਂ ਗੱਲ ਹੋਣੀ, ਥੋੜਾ ਬਹੁਤ ਘਰੇ ਗੱਲ ਕਰਨਾ, ਦੋਨੇ ਜੀ ਉੱਪਰੋਂ ਆ ਕੇ ਹੱਥੀਂ ਪੈਣ।
ਜਦੋਂ ਦਾ ਜਠਾਣੀ ਦਾ ਵਿਆਹ ਹੋਇਆ, ਸਭ ਕੁਝ ਵਿਗੜ ਗਿਆ। ਘਰ ਦੇ ਵਿੱਚ ਕਲੇਸ਼ ਸਭ ਕੁਝ ਚੱਲਦਾ ਰਿਹਾ।
ਜਦੋਂ ਫਿਰ ਮੇਰੀ ਘਰ ਵਾਲੀ ਤੇ ਖੜੀ, ਫਿਰ ਗਲਤ ਮਲਤ ਬੋਲਿਆ ਗਿਆ, ਫਿਰ ਇਹਦੇ ਨਾਲ ਵੀ ਹੱਥੀਂ ਪਏ।
ਫਿਰ ਅੱਜ ਜ਼ਿਆਦਾ ਹੋਇਆ, ਹੱਥੋਂ ਪਾਈ ਹੋ ਗਈ, ਉਹਦੇ ਮਾਰੇ, ਮੇਰੇ ਘਰ ਵਾਲੇ ਨੂੰ ਮਾਰਿਆ, ਮੈਨੂੰ ਮਾਰਿਆ।
ਹੁਣ ਜਦੋਂ ਮੈਂ ਛੱਡਣਾ ਫਿਰ ਮੇਰੇ ਵੀ ਲੱਗੇ ਤੇ ਹੱਥ ਪੇਚਕਸ ਵੱਜਾ ਤੇ ਆ
ਤੇ ਲੜਾਈ ਝਗੜਾ ਅੱਗੇ ਵੀ ਹੁੰਦੇ ਰਹਿੰਦੇ ਤੁਹਾਡੇ ਘਰ?
ਹੁੰਦੇ, ਪਰ ਇੱਥੇ ਤੱਕ ਗੱਲ ਨਹੀਂ ਕਦੀ ਵੀ ਆਈ।
ਮਤਲਬ ਇੱਦਾਂ ਜਿੱਦਾਂ ਅੱਜ ਜਿਹੜਾ ਮਾਰਕੁੱਟ ਹੋਈ ਹੈ ਜਿਹੜੀ
ਅੱਜ ਸਭ ਤੋਂ ਜ਼ਿਆਦਾ ਮਾਰਕੁੱਟ ਹੋਈ ਆ।
ਚੱਲਦੀ, ਚਲੋ ਇਹ ਪੂਰੀ ਜ਼ਿੰਦਗੀ
ਅੱਜ ਹੋਈ ਹੈ।
ਹਾਂਜੀ,
ਚੱਲਦੀ ਸਾਰੀ ਗੱਲ
ਨਹੀਂ, ਮਾਰਕੁੱਟ ਦਾ ਕਾਰਨ ਕੀ ਹੈ ਪੁੱਤ?
ਅੱਛਾ, ਪਹਿਲਾਂ ਉਹਦਾ ਗੱਲ ਗੁੱਲ ਹੁੰਦੀ ਸੀ,
ਹੁੰਦੀ ਹੈ ਨਾ।
ਮਾਰਕੁੱਟ ਦਾ ਕਾਰਨ ਇਹ ਆ ਕਿ ਉਹਨਾਂ ਨੇ ਜਿਹੜੇ ਮੇਰੇ ਉਹ ਦਿਓਰ ਆ ਨਾ, ਉਹਨਾਂ ਨਾਲ ਮੈਨੂੰ ਗੰਦੇ ਸੰਬੰਧਾਂ ਨਾਲ ਜੋੜਦੇ ਸੀਗੇ।
ਪਰ ਦੇਖੋ ਉੱਪਰ ਵਾਲਾ ਸਾਡਾ ਕੋਈ ਸੰਬੰਧ ਨਹੀਂ ਹੈਗਾ ਆਪਣਾ, ਹੈ ਨਾ? ਤੇ ਉਹ ਜਦੋਂ ਉਹ ਉੱਠ ਕੇ ਨਹੀਂ ਗੱਲ ਕਰੇਗੀ, ਕੋਈ ਸੁਣਦਾ ਕੋਈ ਇਸੇ ਹਰ ਇੱਕ ਜਨਾਨੀ ਇੱਦਾਂ ਹੀ ਹੁੰਦੀ ਹੈ।
ਅੱਛਾ ਜੀ।
ਮੇਰੇ ਘਰ ਵਾਲੇ ਨੂੰ ਭੜਕਾਉਂਦੇ ਸੀਗੇ, ਇਹਨਾਂ ਦੀ ਮੰਮੀ ਵੀ ਭੜਕਾਉਂਦੇ ਸੀਗੇ, ਇਹਨਾਂ ਦੇ ਜਿਹੜੇ ਭਾਬੀ ਨੇ ਉਹ ਵੀ ਭੜਕਾਉਂਦੇ ਸੀਗੇ।
ਜੇ ਹੁਣ ਚਲੋ ਸੱਸ ਬਹੂ ਦੀ ਚਲੋ ਗੱਲ ਨਹੀਂ, ਆਪਾਂ ਚੱਲਣ ਦੀ ਗੱਲ ਖਤਮ ਕਰਤੀ। ਅੱਜ ਇਹਨੇ ਘਰੇ ਆਉਣਾ ਸੀ ਆਪਣੇ, 17 ਤਰੀਕ ਆਪਣੇ
ਅੱਛਾ ਜੀ।
ਹਾਂਜੀ,
ਘਰ ਗਿਆ, ਜਿਹਨੇ ਘਰੇ ਆਉਣਾ ਸੀ, ਇਹ
ਓਕੇ ਓਕੇ।
ਸਭ ਕੁਝ ਮੰਮੀ, ਇਹਨਾਂ ਦੇ ਮੰਮੀ ਨੇ ਤੇ ਇਹਨਾਂ ਦੇ ਜਿਹੜੇ ਭਾਬੀ ਨੇ, ਸਭ ਕੁਝ ਉਹਨਾਂ ਦੋਨਾਂ ਦਾ ਕਰਿਆ ਕਰਾਇਆ ਨੇ।
ਘਰੇ ਆਉਣਾ ਸੀ। ਉਹਦੀ ਘਰ ਵਾਲੇ ਨੇ ਜਾਣ ਕੇ ਮਤਲਬ ਕਿ ਉਹਨੂੰ ਮੈਸੇਜ ਕੀਤੇ ਇਸ ਤਰ੍ਹਾਂ, ਤੁਸੀਂ ਉਹ ਗੱਲ ਫੇਰ
ਕਿਹੜਾ ਥਾਣਾ, ਕਿਹੜਾ
ਨਹੀਂ
ਅੱਜ ਮਾਰਿਆ ਕੀ ਹੈ ਤੁਹਾਡੇ?
ਪੈਂਦਾ?
ਇਹ ਘਰ ਤੇ ਆਇਆ ਜੀ ਇੱਥੋਂ, ਉਹ ਚਾਹੁੰਦੇ ਕਿ ਇਹ ਘਰੋਂ ਨਿਕਲ ਜਾਣ ਬਸ।
ਤਾਂ ਫਿਰ ਉਸ ਤੋਂ ਬਾਅਦ ਫਿਰ ਮਾਰਕੁੱਟ ਦਾ ਕਾਰਨ ਕੀ ਸੀ? ਮੈਂ ਉਹੀ ਪੁੱਛਣਾ, ਮਾਰਕੁੱਟ ਦਾ ਕੀ ਕਾਰਨ ਹੋਇਆ ਅੱਜ ਜਿਹੜਾ ਕਿ?
ਉਹ ਇਹ ਚਾਹੁੰਦੇ, ਪਿਓ ਖੁਦ ਕਹਿੰਦਾ ਕਿ ਇਹ ਸਾਡੇ ਕੋਲ ਬਹਾਨੇ ਨਾਲ ਕਮਰਾ ਖਾਲੀ ਕਰਾ ਦਿਓ।
ਮਾਰਕੁੱਟ ਦਾ ਕਾਰਨ ਇਹ ਆ, ਆਪਾਂ ਜਦੋਂ ਘਰ ਗਏ ਆ ਨਾ, ਅੰਦਰ ਐਂਟਰ ਹੋਏ ਆ, ਉੱਤੋਂ ਜਿਹੜਾ ਮੇਰਾ ਜੇਠ ਵਾ ਨਾ, ਨਾਲ ਉਹਨਾਂ ਦੇ ਭਾਬੀ ਨੇ, ਉਹ ਦੋਨੋਂ ਉੱਤਰਦੇ ਸਾਰ ਹੀ ਉਹਨਾਂ ਨੇ ਜੋ ਹੱਥ ਚ ਆਇਆ।
ਹੂੰ ਹੂੰ ਗੱਲਬਾਤ ਵੀ ਨਹੀਂ ਕੀਤੀ, ਆਂਦੇ ਮਾਰੇ ਜਿਹੜੇ ਮਾਰਕੁੱਟ
ਹਾਂਜੀ,
ਗੱਲਬਾਤ
ਤੁਹਾਡਾ ਸ਼ੁਰੂ, ਜਦੋਂ ਤੁਸੀਂ ਐਂਟਰ ਕੀਤੇ ਘਰ, ਆਂਦੇ ਹੀ ਮਾਰਕੁੱਟ ਸ਼ੁਰੂ ਕਰਤੀ।
ਮਾਰਨਾ, ਹਾਂਜੀ, ਬਸ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਆਪਾਂ
ਉਹਦੀ ਜਨਾਨੀ ਪਹਿਲਾਂ ਹੱਥੀਂ ਪਈ ਨਹੀਂ ਜਾਣਗੇ, ਫਿਰ ਜਿਹੜਾ ਬ੍ਰਦਰ ਮੇਰਾ ਫਿਰ ਉਹ ਹੱਥੀਂ ਪਿਆ ਤੇ ਉਹ ਦੋਨੇ
ਮੇਰੇ ਹਸਬੈਂਡ ਨੂੰ ਫੜਿਆ, ਮੈਂ ਆਪਣੇ ਹਸਬੈਂਡ ਨੂੰ ਛੁਡਾਉਣ ਗਈ, ਉਹਨਾਂ ਨੇ ਮੇਰੇ ਨਾਲ ਵੀ ਇਦਾਂ ਕੀਤਾ, ਮੇਰੇ ਵੀ।
ਅੱਛਾ ਜੀ। ਅੱਛਾ, ਕਿੰਨੇ ਕੁ ਜਾਣੇ ਸੀ ਉਹ?
ਤਿੰਨ ਜਣੇ ਦੇ ਵਿੱਚ ਮਾਂ ਵੀ ਚਾਰ ਚਾਰ ਜਣੇ ਟੋਟਲ,
ਤਿੰਨ ਜਾਣੇ ਸੀਗੇ।
ਮੈਂ
ਅੱਛਾ, ਚਾਰ ਜਣੇ।
ਹਾਂਜੀ, ਨਾਲ ਮੇਰੇ
ਤੁਹਾਡੇ ਮਦਰ, ਬ੍ਰਦਰ ਤੇ
ਬ੍ਰਦਰ, ਭਾਬੀ
ਮਦਰ ਇਨ ਲੋ ਸੀ,
ਤੁਹਾਡੀ ਭਾਬੀ,
ਸੀਗੇ ਤੇ ਮਾਂ ਸੀਗੇ, ਡੈਡੀ ਨਹੀਂ ਵਿੱਚ ਗਏ।
ਫਾਦਰ ਇਨ ਲੋ ਸੀ, ਨਾਲ ਭਾਬੀ ਸੀਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ 3 ਸਾਲ ਤੋਂ ਝਗੜਾ ਚੱਲ ਰਿਹਾ, ਕੋਈ ਤੁਹਾਡੇ ਪਰਿਵਾਰ 'ਚ ਸਿਆਣਾ ਨਹੀਂ ਹੈਗਾ ਸਮਝਾਉਣ ਵਾਲਾ ਕੋਈ ਬੈਠ ਕੇ?
ਹਾਂਜੀ ਹਾਂਜੀ। ਉਹ ਸਾਡੇ ਦੇਖੋ ਜੀ ਨੀਚੇ ਹੈਗੇ ਜੀ, ਸਮਝਾਉਂਦੇ ਸੀਗੇ ਜਦੋਂ ਹੁਣ ਘਰ ਦੇ
ਸਿਆਣੇ ਹੀ ਇਦਾਂ ਸਭ ਕੁਝ ਸਿਖਾ ਰਹੇ ਨੇ, ਸਿਆਣਿਆਂ ਦੀ ਗਲਤੀ ਹੈ। ਸਿਆਣਿਆਂ ਨੇ ਜੇ ਸਮਝਾਇਆ ਹੀ ਨਹੀਂ ਤੇ ਇੱਥੇ ਤੱਕ ਗੱਲ ਨਹੀਂ ਆਣੀ ਸੀ ਕਦੀ ਵੀ।
ਜੇ ਸਿਆਣੇ ਗੱਲਾਂ ਨਾ ਕਰਦੇ, ਅੱਜ ਥੱਲੇ ਗੱਲਾਂ ਨਾ ਕਰੋ, ਉੱਪਰ ਨਾ ਕਰੋ, ਗੱਲਾਂ ਪਹੁੰਚਦੀਆਂ ਨਹੀਂ। ਅਸੀਂ ਤੁਹਾਨੂੰ ਸਮਝਾਉਂਦੇ ਜੇ ਕਿ ਤੂੰ ਉੱਪਰ ਦੀ ਗੱਲ ਉੱਪਰ ਰੱਖਿਆ ਕਰ, ਜੇ ਅਸੀਂ ਨਹੀਂ ਬੁਲਾਉਂਦੇ ਤੂੰ ਥੱਲੇ ਵੀ ਗੱਲ ਸਾਡੇ ਨਾਲ ਕਰਦੇ, ਉੱਪਰ ਇੱਦਾਂ ਚੱਲਦਾ ਤੇ ਸਾਡੇ ਨਾਲ ਥੱਲੇ ਕਰ ਜਾਂਦੀ ਕਿ ਉਹ ਕਹਿੰਦੀ ਮੇਰੇ ਤੁਸੀਂ ਹੱਕ ਲੈ ਲਿਆ।
ਅੱਛਾ ਜੀ।
ਪਹਿਲਾਂ ਸਾਡੀ ਮੈਰਿਜ ਹੋਈ ਆ, ਠੀਕ ਹੈ ਜੀ, ਮੰਮੀ ਠੀਕ ਨਹੀਂ ਰਹਿੰਦੀ, ਇਸ ਕਰਕੇ ਪਹਿਲਾਂ ਮੈਰਿਜ ਕਰਾਉਣੀ ਪਈ। ਤੇ ਉਹਦੀ ਗੱਲ ਨੂੰ ਪਹਿਲਾਂ ਕਿਹਾ ਜਾਂਦਾ ਸੀ ਕਿ ਹਾਂ ਵੀ ਤੂੰ ਮੈਰਿਜ ਕਰਾ ਲਾ, ਕਿ ਚੱਲ ਮੰਮੀ ਠੀਕ ਨਹੀਂ ਰਹਿੰਦੇ।
9 ਸਾਲ ਤੋਂ ਉਹਨਾਂ ਦੀ ਗੱਲਬਾਤ ਸੀ, ਉਹਨਾਂ ਨੇ ਨਹੀਂ ਵਿਆਹ ਕਰਵਾਇਆ।
ਉਹ ਘਰ ਨਹੀਂ ਆਉਂਦੀ ਸੀ, ਉਹ ਆਲੇ ਡਾਲੇ ਪਾਉਂਦੇ ਸੀਗੇ।
ਅੱਛਾ।
ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਬਿਮਾਰ ਰਹਿੰਦੇ ਨੇ, ਆਪਾਂ ਵਿਆਹ ਕਰਵਾ ਲੈਂਦੇ ਆ, ਉਹਨਾਂ ਦੀ ਥੋੜੀ ਬਹੁਤੀ ਤਬੀਅਤ ਖਰਾਬ ਰਹਿੰਦੀ ਨਾ, ਤੁਸੀਂ ਧਿਆਨ
ਚਲੋ ਮੈਂ ਤਾਂ ਉਹਨਾਂ ਤੇ ਤਾਂ ਕਰਾਇਆ ਕਿ ਚਲੋ ਇਹ ਸਾਂਭ
ਤੇ ਉਹ
ਰੱਖਣਾ ਵਾ, ਤਾਂ ਜਲਦੀ ਮੈਰਿਜ ਕਰਵਾਉਣੀ ਪਈ।
ਲਏਗੀ ਘਰ ਨੂੰ।
ਉਹਨਾਂ ਦੀ ਵੀ ਲਵ ਮੈਰਿਜ ਹੀ ਹੋਈ ਹੈ?
ਉਹਨਾਂ ਦੀ ਵੀ ਲਵ
ਹਾਂਜੀ
ਅੱਛਾ।
ਮੈਰਿਜ ਹੋਈ ਹੈ। ਉਹ ਵੀ
ਤੇ ਤੁਹਾਡੇ ਮਤਲਬ ਘਰ
ਹਾਂਜੀ।
ਕਰਦੇ ਨਹੀਂ ਸੀਗੇ ਮੈਰਿਜ, ਉਹ ਕਰਦੇ 9 ਸਾਲਾਂ ਤੋਂ ਉਹਨਾਂ ਦਾ ਰਿਲੇਸ਼ਨ ਚੱਲਦਾ ਆ ਰਿਹਾ।
ਤੇ ਤੁਹਾਡੇ ਜਿਹੜੇ ਘਰ ਦੇ, ਤੁਹਾਡੇ ਸੱਸ ਸਹੁਰੇ ਜਿਹੜੇ ਵੀ ਘਰ ਦੇ ਆ,
ਉਹ ਪਹਿਲਾਂ ਜੀ, ਪਹਿਲਾਂ
ਹਾਂਜੀ,
ਉਹ ਤੁਹਾਡੇ ਵਿਆਹ ਤੋਂ ਖੁਸ਼ ਨੇ?
ਵਿਆਹ ਤੋਂ ਪਹਿਲਾਂ ਠੀਕ ਸੀ, ਸਭ ਕੁਝ ਠੀਕ ਸੀ।
ਤਾਂ ਕੋਈ ਕੁਛ ਨਹੀਂ,
ਜਦੋਂ ਦਾ
ਅੱਛਾ।
ਉਹ ਅੰਦਰੋਂ ਅੰਦਰ ਸਾਡੀ ਮਤਲਬ ਕਿ ਮੰਮੀ ਨੂੰ ਕਹਿੰਦੇ ਸੀਗੇ।
ਜਠਾਣੀ ਆਈ ਹੈ ਨਾ, ਉਸ ਤੋਂ ਬਾਅਦ ਸਭ ਕੁਝ ਵਿਗੜ ਗਿਆ।
ਅੱਛਾ, ਪਹਿਲਾਂ ਜੋ ਤੁਸੀਂ ਵਿਆਹ ਕਰਕੇ ਆਏ ਉਹ ਤਾਂ 3 ਸਾਲ ਠੀਕ ਰਿਹਾ, ਉਦੋਂ ਠੀਕ ਰਿਹਾ।
ਹਾਂਜੀ, ਮੈਨੂੰ 3 ਸਾਲ ਹੋ ਗਏ। ਹਾਂਜੀ, ਉਹ ਜਦੋਂ ਦਾ ਉਹਨਾਂ ਦਾ
ਉਸ ਤੋਂ ਬਾਅਦ ਯਾਨੀ ਕਿ ਜਦੋਂ ਦੂਜਾ
ਤੁਹਾਡਾ ਕੀ
ਵਿਆਹ ਹੋਇਆ ਉਸ ਤੋਂ
ਵਿਆਹ ਹੋਇਆ,
ਨਾਮ ਭਾਜੀ?
ਬਾਅਦ
ਉਸ ਤੋਂ ਬਾਅਦ ਜਿਹੜਾ ਕਿ ਸਾਰਾ ਮਾਮਲਾ ਹੋਇਆ।
ਰਵੀ,
ਹਾਂਜੀ, ਸਭ ਕੁਝ ਵਿਗੜ ਗਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਲੀਡਰ ਫੈਕਟਰੀ ਲੱਗਾ।
ਔਰ ਮੰਗ ਕੀ ਕਰਦੇ ਮੈਡਮ ਜੀ?
ਮੈਨੂੰ ਇਹੀ ਮੰਗ, ਮੇਰੇ ਦਿਓਰ ਨੂੰ ਵੀ ਇੰਨਾ ਕੁੱਟਿਆ, ਮੇਰੇ ਹਸਬੈਂਡ ਨੂੰ ਵੀ ਇੰਨਾ ਕੁੱਟਿਆ, ਮੈਨੂੰ ਵੀ ਕੁੱਟਿਆ ਮਾਰਿਆ।
ਉਸ ਟਾਈਮ ਅੰਦਰ ਬੇਹੋਸ਼ ਪਿਆ ਜੀ,
ਅੱਛਾ।
ਉਹ ਬੇਹੋਸ਼, ਉਹ ਬੋਲਦਾ ਨਹੀਂ ਪਿਆ, ਕੁਝ
ਅੱਛਾ, ਇੰਨਾ ਜ਼ਿਆਦਾ
ਉਹਦੇ
ਵੀ ਨਹੀਂ
ਕੁੱਟਮਾਰ ਹੋਈ ਹੈ?
ਹੱਥ ਤੇ ਜੀ
ਬੋਲਦਾ ਪਿਆ।
ਕੰਪਲੇਂਟ ਕੋਈ ਥਾਣੇ 'ਚ ਕਰਾਈ?
ਪੇਚਕਸ ਮਾਰਿਆ ਵਾ ਤੇ ਖੰਡੇ ਵੀ ਵੱਜੇ ਉਹਦੇ ਜੀ,
ਕਿਹੜਾ ਥਾਣਾ ਪੈਂਦਾ ਆਪਾਂ ਨੂੰ?
ਕਿਹੜੇ ਥਾਣੇ ਕੰਪਲੇਂਟ ਕਰਾਈ?
ਨੱਕ ਤੇ ਵੀ ਵੱਜੇ। ਹੈਂ, ਇੱਕ
ਕੰਪਲੇਂਟ
ਕਿਹੜਾ ਥਾਣਾ ਪੈਂਦਾ?
ਨੰਬਰ ਜੀ ਹੁਣ।
ਅੱਛਾ।
ਨਹੀਂ, ਤੁਸੀਂ ਹੁਣ ਫੋਨ ਕੀਤਾ ਪੁਲਿਸ ਨੂੰ, ਪੁਲਿਸ ਆਈ ਸੀਗੀ?
ਹਾਂਜੀ, ਕੀਤਾ ਜੀ।
ਮੇਰੇ ਦਿਓਰ ਦੇ ਇੱਥੇ ਸੱਟਾਂ ਮਾਰੀਆਂ ਤੇ ਇੱਥੇ ਉਹ ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਇੱਥੇ ਉਹਨਾਂ ਨੇ ਖੰਡਾ
ਨਹੀਂ, ਕੀ ਮਾਰਿਆ? ਮਾਰਿਆ ਕੀ ਹੈ?
ਖੰਡੇ ਮਾਰੇ ਜੀ ਉਹਦੇ।
ਮਾਰਿਆ ਇੱਥੇ।
ਇਹਨੇ
ਤੇਜ਼ਧਾਰ ਹਥਿਆਰ।
ਹਾਂਜੀ, ਪਹਿਲਾਂ ਵੀ ਉਹ ਐਕਸੀਡੈਂਟ ਹੋਇਆ ਨਾ, ਉੱਥੇ ਬਿਮਾਰ ਆ, ਉੱਥੋਂ ਉਹਨਾਂ ਨੇ ਮਾਰਤਾ, ਹੋਰ ਉਹ ਬੇਹੋਸ਼ ਹੋ ਗਿਆ, ਹੁਣ ਬੋਲਦਾ ਨਹੀਂ ਪਿਆ ਕੁਛ ਵੀ।
ਪਹਿਲਾਂ ਹੀ ਸਾਰਾ ਸਮਾਨ ਪਹਿਲਾਂ ਹੀ ਨਾ, ਇਹ ਗੱਲ ਜੀ ਪਹਿਲਾਂ ਹੀ, ਗੱਲ ਇੱਕ ਦਿਨ ਪਹਿਲਾਂ ਹੀ ਹੋਣੀ ਸੀ, ਡੈਡੀ ਘਰੇ ਹੈ ਨਹੀਂ ਸੀਗੇ।
ਹਾਂਜੀ,
ਗੱਲ ਇਹਨਾਂ ਨੇ ਕੱਲ੍ਹ ਹੀ ਕਰਨੀ। ਉੱਦਾਂ ਕਦੀ ਵੱਡਾ ਬ੍ਰਦਰ ਤੇ ਕਦੀ ਭਾਬੀ ਕਦੇ ਥੱਲੇ ਸੁੱਟਣਾ।
ਪੇਚਕਸ ਮਾਰੇ, ਜੋ ਉਹਨਾਂ ਦੇ ਹੱਥ 'ਚ ਆਇਆ ਉਹਨਾਂ ਨੇ ਉਹ ਸਭ ਕੁਝ ਮਾਰਿਆ।
ਕੱਲ ਉਹ ਨੀਚੇ ਆ ਕੇ ਸੁੱਤੇ ਕਿ ਹਾਂ ਵੀ ਘਰੇ ਅਸੀਂ ਲੇਡੀ ਸਾਰੇ ਹੈਗੇ ਤੇ ਇਹਦੇ ਹੱਥੀਂ ਪੈ ਜਾਂਗੇ। ਇਹ ਚੀਜ਼ ਨੇ ਕੱਲ ਵੀ ਇਹ ਚੀਜ਼ ਕਰਨੀ ਚਾਹੀਦੀ, ਪਰ ਕੱਲ ਚਲੋ ਇਹ ਘਰੇ ਨਹੀਂ, ਪਰ ਅੱਜ ਨੇ ਘਰੇ ਆਉਣਾ ਸੀਗਾ। ਘਰੇ ਜਦੋਂ ਆਈ ਆ ਤੇ ਆਂਦੇ ਇਹਦੇ ਹੱਥੀਂ ਪੈ ਗਏ, ਉਹਦੇ ਹੱਥੀਂ ਪੈ ਗਏ।
ਤੇ ਨਹੀਂ, ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ?
ਪੁਲਿਸ ਹਾਂਜੀ ਕੀਤੀ ਹੈ, ਬਾਕੀ ਹਜੇ ਤੱਕ ਆਏ ਨਹੀਂ ਜਾਂਦੇ, ਉਹਨਾਂ ਨਾਲ ਕਰਦੇ ਜੀ ਗੱਲ।
ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਸਿਵਲ ਹੈਗੇ ਹੋ?
ਹਾਂਜੀ।
ਤੁਸੀਂ ਪੁਲਿਸ ਨੂੰ ਦੱਸਤਾ ਕਿ ਤੁਸੀਂ ਸਿਵਲ ਹੋ?
ਨਹੀਂ, ਇਹ ਫੋਨ ਕੀਤਾ ਜੀ ਇਹਨਾਂ ਨੇ ਬਾਕੀ ਦੇ ਲੈਣਗੇ।
ਨਹੀਂ, ਕੀ ਤੁਸੀਂ ਪੁਲਿਸ ਨਾਲ ਗੱਲ ਹੋਈ ਤੁਹਾਡੀ?
ਜਿਹੜਾ ਤੁਸੀਂ ਝਗੜਾ ਕਹਿ ਰਹੇ ਹੋ,
ਉਹਨਾਂ ਨੇ ਫੋਨ ਉਹਨਾਂ ਨੂੰ ਲੱਗਦਾ ਨਹੀਂ ਪਿਆ ਸੀਗਾ, ਕੀਤਾ ਸੀਗਾ, ਉਹ ਕੱਟ ਹੋਈ ਜਾ ਰਿਹਾ ਸੀ ਬਾਰ ਬਾਰ।
100 ਨੰਬਰ ਤੇ ਗੱਲ ਕਰਦੇ ਵੀ ਫੋਨ ਲੱਗਦਾ ਨਹੀਂ ਪਿਆ, ਬਾਕੀ ਇਹ ਕਰਦੇ ਪਏ। ਅੱਛਾ, 112 ਕਰ।
112 ਤੇ ਕਰੀਦਾ ਹੁੰਦਾ ਫੋਨ ਤਾਂ।
ਪੁਲਿਸ ਦਾ ਝਗੜਾ, ਜਿਹੜਾ ਤੁਹਾਡਾ ਝਗੜਾ ਹੋਇਆ ਘਰ ਦੇ ਬਾਹਰ ਹੋ ਗਿਆ ਅੰਦਰ ਹੋਇਆ?
ਪਹਿਲਾਂ ਵੀ ਇਸ ਚੀਜ਼ ਵਾਸਤੇ ਦੇਖੋ ਜੀ, ਮੈਂ ਇੱਕ ਗੱਲ ਦੱਸਾਂ ਜੀ, ਜਿਹੜੀ ਸਾਡੀ ਮੰਮੀ ਹੈ ਨਾ,
ਪਹਿਲਾਂ ਘਰ ਦੇ ਅੰਦਰ ਹੋ ਰਿਹਾ ਸੀਗਾ, ਫਿਰ ਬਾਅਦ ਚੋਂ ਬਾਹਰ ਆਣ ਕੇ ਜੋ ਗੰਦ ਮੰਦ ਜੋ ਸਭ ਕੁਝ ਬਾਹਰ ਜਾ ਕੇ ਗੱਡੀਆਂ ਮੋਟਰਸਾਈਕਲ ਤੋੜਨ ਲੱਗ ਪਏ ਇਹਨਾਂ ਦੇ।
ਮਹੱਲੇ ਵਾਲੇ ਛੁਡਾਉਣ ਦੀ ਨੀ ਕੋਸ਼ਿਸ਼ ਕੀਤੀ ਕਿਸੇ ਨੇ?
ਸੀਸੀਟੀਵੀ
ਛੁਡਾਉਣ ਦੀ ਕੋਸ਼ਿਸ਼ ਕਰਨ ਦੇ ਆ, ਉਹ ਨਿਕਲੀ ਜਾਂਦੇ ਸੀਗੇ।
ਹੈਗੇ ਲੱਗੇ ਜੀ, ਲੱਗੇ ਜੀ, ਲੱਗੇ,
ਜੇ ਮੈਂ,
ਸੀਸੀਟੀਵੀ ਲੱਗੇ ਉੱਥੇ?
ਹਾਂਜੀ ਲੱਗੇ
ਮੇਰਾ ਦਿਓਰ, ਆਪਾਂ ਤਿੰਨੋਂ ਅੰਦਰ ਸ਼ਾਂਤ ਬਹਿ ਗਏ ਸੀ, ਕੁਛ ਨਹੀਂ ਕੀਤਾ।
ਸੀਸੀਟੀਵੀ ਦੇ ਵਿੱਚ ਕੋਈ?
ਲੱਗੇ।
ਅੱਛਾ,
ਮੋਟਰਸਾਈਕਲ ਤੋੜਨ ਦੇ ਇਹਨਾਂ ਨੇ ਤੋੜਿਆ, ਦਿਓਰ ਦਾ ਤੋੜਿਆ, ਜੋ ਆਂਦਾ ਬਸ ਕਰੀ ਜਾਂਦੇ ਸੀਗੇ ਬਾਹਰ ਜਾ ਕੇ।
ਮੇਰੇ ਕੋਲ ਅੱਜ ਤੋਂ ਸਾਲ ਪੁਰਾਣੀ ਜਿਹੜੀ FR ਨਾ, ਇੱਕ ਨੰਬਰ ਡਿਵੀਜ਼ਨ ਸਾਲ ਪੁਰਾਣੀ FR ਪਈ ਹੋਈ ਆ,
ਹਾਂਜੀ,
ਨਹੀਂ ਨਹੀਂ ਨਹੀਂ, ਜਿਹੜੀ ਅੱਜ ਦੀ ਮੈਂ ਕਹਿੰਦਾ ਸੀਸੀਟੀਵੀ ਫੁਟੇਜ ਹੈਗੀ ਆ।
ਜਿਹਦੇ ਚ ਨਾ, ਨਹੀਂ ਪਹਿਲਾਂ ਮੇਰੀ ਗੱਲ ਸੁਣ ਲਓ, ਅੱਜ ਦੀ ਵੀ ਹੋ ਗਈ, ਉੱਥੇ ਲੱਗੇ ਹੋਏ, ਬਾਹਰ ਲੱਗੇ ਹੋਏ, ਨਾਲ ਦੇ ਘਰ ਲੱਗੇ ਹੋਏ।
ਅੱਛਾ,
ਇੱਕ ਸਾਲ ਪਹਿਲਾਂ ਦੀ FR ਹੈਗੀ, ਜਿਹਦੇ 'ਚ ਖੁਦ ਮੇਰੀ ਮਾਂ ਨੇ ਜਾ ਕੇ ਨਾਲ ਪਰਚਾ ਕਰਾਇਆ ਉੱਪਰ ਵਾਲੀ ਜਿਹੜੀ ਭਾਬੀ ਦੇ, ਠੀਕ ਹੈ ਜੀ।
ਜਿਹੜੇ ਛਡਾਣ ਆ ਰਹੇ ਸੀ ਉਹਨਾਂ ਨੂੰ ਵੀ ਮਾਰਨ ਦੇ ਸੀ ਉਲਟਾ।
ਛੁਡਾਉਣ ਮਤਲਬ ਕਿ ਮਹੱਲੇ ਵਾਲੇ ਜਿਹੜੇ ਸੀਗੇ, ਮਹੱਲੇ ਵਾਲੇ,
ਹਾਂਜੀ, ਉਹਨਾਂ ਨੂੰ ਵੀ। ਹਾਂਜੀ, ਮਹੱਲੇ ਵਿੱਚੋਂ ਆ ਰਹੇ ਸੀਗੇ ਜਿਹੜੇ ਵੀ ਸੀ ਰਿਸ਼ਤੇਦਾਰ ਸੀਗੇ, ਸਾਰਿਆਂ ਨੂੰ ਮਾਰਦੇ ਪਏ ਸੀ,
ਹਾਂਜੀ, ਮੇਰੀ ਮਾਂ ਜੀ ਕਦੀ ਇੱਧਰਲੇ ਪਾਸੇ ਹੁੰਦੀ, ਕਦੀ ਉੱਧਰਲੇ ਪਾਸੇ ਹੁੰਦੀ ਹੈ।
ਅੱਛਾ, ਉਹਨਾਂ ਨਾਲ ਵੀ ਕੁੱਟਮਾਰ ਕੀਤੀ ਗਈ ਹੈ।
ਉਹਨਾਂ ਨਾਲ ਵੀ ਕੁੱਟਮਾਰ ਕੀਤੀ ਸੀ।
ਪਹਿਲਾਂ ਉੱਪਰ ਵਾਲੀ ਦੇ ਪਿੱਛੇ ਲੱਗ ਗਏ, ਪਹਿਲਾਂ ਸਾਲ ਪਹਿਲਾਂ ਪਰਚਾ ਕਰਾਇਆ ਤੇ ਹੁਣ ਜਦੋਂ ਉਹਨਾਂ ਵੱਲ ਦੀ ਹੋ ਗਈ, ਹੁਣ ਸਾਡੇ ਤੇ ਕਰਾਉਣ ਨੂੰ ਫਿਰਦੇ ਜੀ।
ਹਾਂਜੀ,
ਆਹ ਇਦਾਂ ਮੈਂ ਜਿੱਧਰੋਂ ਮਿਲਦਾ ਬਾਜੀ ਉੱਧਰ ਪਾਸੇ ਦੀ ਹੋ ਜਾਂਦੀ।
ਨਹੀਂ ਕੀ ਮਤਲਬ ਪ੍ਰੋਪਰਟੀ ਦਾ ਡਿਸਪਿਊਟ ਹੈ? ਕੀ ਕੀ ਕਹਿੰਦੇ ਮਾਤਾ ਜੀ ਤੁਹਾਡੇ?
ਪ੍ਰੋਪਰਟੀ ਜੀ ਸਾਨੂੰ ਬਹਾਨਾ ਨਾ ਜੀ, ਵੀ ਜਿਹੜੇ ਡੈਡੀ ਕੋਲ ਗੱਲ ਸੁਣਨ ਮਿਲੀ, ਉਹ ਕਹਿੰਦੇ ਕਿ ਤੁਹਾਨੂੰ ਇੱਥੋਂ ਕੱਢਣਾ ਚਾਹੀਏ ਇੱਥੋਂ ਕਮਰੇ, ਜਦ ਕਿ ਕਿਸ਼ਤ ਭਰਦੇ ਆ, ਲੋਨ ਤੇ ਚੱਲਦਾ ਵਾ ਘਰ, ਅਸੀਂ ਬਰਾਬਰ ਹੱਥ ਵਿੱਚ ਪੈਸੇ ਦਿੰਦੇ ਆ ਸਾਰਾ, ਦਿਓਰ ਵੀ ਕਿਸ਼ਤ ਵੀ ਨਾਲ ਬਰਾਬਰ ਭਰਦੇ।
ਅੱਛਾ, ਕਿਸ਼ਤ ਵੀ ਤੁਸੀਂ ਪੂਰੀ ਭਰਦੇ ਹੋ ਨਾਲ, ਜਿੱਦਾਂ ਬਾਕੀ ਭਰਾ ਤੁਹਾਡੇ ਭਰਦੇ ਹੋ ਤਾਂ ਤੁਸੀਂ ਭਰਦੇ ਹੋ।
ਹਾਂਜੀ, ਉਹ ਵੀ ਭਰਦੇ ਤੇ ਉਹ ਵੀ ਉੱਪਰ ਵਾਲਾ ਕਿਸ਼ਤ ਨਹੀਂ ਭਰਦਾ ਜੀ, ਜਿਹੜਾ ਵੱਡਾ ਬ੍ਰਦਰ।
ਨਵਾਂ ਘਰ ਖਰੀਦਿਆ? ਘਰ ਨਵਾਂ ਖਰੀਦਿਆ ਹੋਇਆ ਤੁਸੀਂ?
ਹਾਂਜੀ, ਜਿਹੜਾ ਵੱਡਾ ਬ੍ਰਦਰ ਉਹ ਕਿਸ਼ਤ ਨਹੀਂ ਭਰਦਾ, ਉਹ ਆਪਣਾ ਉੱਪਰ ਦੀ ਕਿਸ਼ਤ ਆ ਉਹ ਭਰਦਾ, ਨੀਚਲੀ ਜਿਹੜੀ ਕਿਸ਼ਤ 10,000 ਰੁਪਏ ਉਸੇ ਭਰਦੇ ਹੈਗੇ, ਨੀਚੋਂ ਮੇਰਾ ਬ੍ਰਦਰ ਤੇ ਮੈਂ ਭਰਦਾ ਹੈਗਾ।
ਕਦੋਂ ਦਾ ਖਰੀਦਿਆ ਘਰ?
ਇਹ ਜੀ 2019 ਵਿੱਚ ਖਰੀਦਿਆ ਜੀ, ਤੇ ਅੱਜ ਤੱਕ ਕਿਸ਼ਤ ਦਿੰਦੇ ਆ, ਉਹ ਵੀ ਤਨਖਾਹ ਦਿੰਦਾ, ਮੈਂ ਵੀ ਦਿੰਦਾ।
ਅੱਛਾ ਜੀ।
ਤੁਸੀਂ ਹੁਣ ਪੁਲਿਸ ਨੂੰ ਫੋਨ ਤਾਂ ਕਰੋ ਇੱਕ ਵਾਰੀ, ਪੁਲਿਸ ਨੂੰ ਫੋਨ ਕਰੋ 112 ਦੇ ਉੱਪਰ।
ਹਾਂਜੀ, ਉਹ ਵੀ ਸਿਵਲ ਚ ਹੈਗੇ ਜੀ, 112 ਕਰ। ਮੈਂ ਕਿ ਸਾਡੀ ਮਾਂ ਨੇ ਜਿਹੜਾ ਸਾਲ ਪਹਿਲਾਂ ਪਰਚੇ ਉਹ ਸਾਡੇ ਨਾਲ ਜਾ ਕੇ ਕਰਾਇਆ, ਜਦੋਂ ਹੁਣ ਜਦੋਂ ਆਹ ਟਾਈਮ
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਿ ਫੈਮਿਲੀ ਦੇ ਵਿੱਚ ਇਹਨਾਂ
ਕਿਹੜਾ
ਕਦੀ ਇੱਧਰ ਹੋ ਜਾਂਦੇ,
ਦਾ
ਨਿਊ
ਕਦੀ ਉੱਧਰ ਹੋ ਜਾਂਦੇ, ਸਾਰੇ ਜੋ ਮੈਟਰ ਹੈਗਾ ਜੀ ਉਹਨਾਂ ਕਰਕੇ ਕਦੀ ਬੰਦਾ ਉੱਪਰ
ਨਿਊ ਗੁਰੂ ਨਾਨਕ, ਸੋ ਨਿਊ ਗੁਰੂ
ਸੋ ਨਿਊ
ਜਾਂਦੇ
ਨਾਨਕ ਨਗਰ ਦੇ ਵਿੱਚ ਜਿਹੜਾ ਝਗੜਾ ਹੋਇਆ, ਤੁਹਾਨੂੰ ਦੱਸ ਦਈਏ ਫੈਮਿਲੀ ਦਾ ਜਿਹੜਾ ਝਗੜਾ ਹੋਇਆ ਵਾ, ਆਪਸ ਦੇ ਵਿੱਚ ਭਰਾਵਾਂ ਭਰਾਵਾਂ ਦੇ ਵਿੱਚ ਲੜਾਈ ਝਗੜਾ ਹੋਇਆ, ਝਗੜਾ ਕਾਫੀ ਹੋਇਆ।
ਗੁਰੂ ਨਾਨਕ ਤੁਹਾਨੂੰ ਦੱਸ ਦਈਏ ਕਿ ਫੈਮਿਲੀ ਦਾ ਡਿਸਟ੍ਰੀਬਿਊਟ ਜਿਹੜਾ ਕਿ ਆਪਸ ਜਿਹੜਾ ਕਿ ਦੋ ਭਰਾਵਾਂ ਨਾਲ ਲੜਾਈ ਝਗੜਾ ਹੋਇਆ। ਸੋ ਦੱਸਿਆ ਰਿਹਾ ਕਿ ਇੱਕ ਭਰਾ ਵੱਲੋਂ ਜਿਹੜਾ ਕਿ ਦੋ ਭਰਾਵਾਂ ਨਾਲ ਕੁੱਟਮਾਰ ਹੋਈ ਹੈ, ਉਹਦੀ ਵਾਈਫ ਨਾਲ ਵੀ ਜਿਹੜੀ ਕੁੱਟਮਾਰ ਹੋਈ ਹੈ।
ਤੁਹਾਨੂੰ ਦੱਸ ਦਈਏ ਲੇਡੀਜ਼ ਨਾਲ ਵੀ ਜਿਹੜੀ ਕੁੱਟਮਾਰ ਕੀਤੀ ਗਈ ਆ। ਫੈਮਿਲੀ ਦਾ ਇਹਨਾਂ ਦਾ ਮੈਟਰ ਆ ਕਿ ਘਰ ਦੇ ਬਾਹਰ ਹੀ ਝਗੜਾ ਹੋਇਆ ਤੇ ਮੋਟਰਸਾਈਕਲ ਵੀ ਜਿਹੜੇ ਤੋੜੇ ਗਏ ਨੇ, ਇਹਨਾਂ ਦੇ ਆਰੋਪ ਜਿਹੜੇ ਨਿੱਜੀ ਆਰੋਪ ਜਿਹੜੇ ਲਗਾਏ ਜਾ ਰਹੇ ਨੇ।
ਸੋ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਫੈਮਿਲੀ ਮੈਟਰ ਆ, ਜਿਹਦੇ ਕਰਕੇ ਇਹਨਾਂ ਦੇ ਨਾਲ ਲੜਾਈ ਝਗੜਾ ਹੁੰਦਾ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਹੈ ਹੁਣ ਤੁਹਾਡੇ ਸਾਹਮਣੇ, ਸੋ ਇਹਦਾ ਕਹਿਣਾ ਕਿ ਇਹ ਕੁਝ ਗਲਤ ਆਰੋਪ ਵੀ ਜਿਹੜੀ ਉਹਦੀ ਮੇਰੇ ਜਿਹੜਾ ਜਠਾਣੀ ਹੈ ਜਿਹੜੀ ਕਿ ਗਲਤ ਆਰੋਪ ਲਗਾਉਂਦੀ ਹੈ ਕਿ ਤੇਰੇ ਦਿਓਰ ਨਾਲ ਤੇਰੇ ਜਿਹੜੇ ਕਿ ਗਲਤ ਸੰਬੰਧ ਹੈ।
ਦੇਖ ਰਿਹਾ ਉਹ ਵੀ ਆਪਣਾ ਪੱਖ ਰੱਖਣ ਲਈ ਸਾਡੇ ਚੈਨਲ ਦੇ ਮਾਧਿਅਮ ਉਹ ਵੀ ਆਪਣਾ ਪੱਖ ਰੱਖ ਸਕਦੇ ਨੇ। ਸੋ
ਸੋ ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ, ਜੋ ਆਰੋਪ ਲਗਾ ਰਹੇ ਠੀਕ ਹੈ। ਸੋ ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਇਹਨਾਂ ਦਾ ਇਹ ਵੀ ਕਹਿਣਾ ਕਿ ਮਹੱਲੇ 'ਚ ਜਦੋਂ ਕੁੱਟਮਾਰ ਹੋਈ ਤੇ ਉਸ ਤੋਂ ਬਾਅਦ ਜਦੋਂ ਲੋਕ ਛੁਡਾਉਣ ਵਾਸਤੇ ਆਏ ਤੇ ਇਹਨਾਂ ਨਾਲ ਵੀ ਜਿਹੜਾ ਕਿ ਜਿਹੜੇ ਲੋਕ ਛੁਡਾਉਣ ਆਏ ਸੀ ਉਹਨਾਂ ਨਾਲ ਵੀ ਕੁੱਟਮਾਰ ਜਿਹੜੀ ਕਿ ਇਹਨਾਂ ਵੱਲੋਂ ਕੀਤੀ ਗਈ।
ਲਈ ਸਾਡੇ ਚੈਨਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਇੰਨੀਆਂ ਤਸਵੀਰਾਂ ਤੋਂ ਲੈਣੇ ਅਲੱਗ ਹੋਰ ਕੋਈ ਅਪਡੇਟ ਲੈ ਕੇ ਤੁਹਾਨੂੰ ਜਲਦੀ ਕੁੱਟਮਾਰ ਕੀਤੀ ਗਈ ਆ, ਪਰ ਸਾਡਾ ਚੈਨਲ ਕਿਸੇ ਚੀਜ਼ ਦੀ ਆਪਣਾ ਪੱਖ ਰੱਖ ਸਕਦੇ ਨੇ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੂਜਾ ਪੱਖ ਵੀ ਜੇ ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦੇ। ਸੋ ਆਪਾਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਜੋ ਆਰੋਪ ਲਗਾ ਰਹੇ ਆ, ਸੋ ਇਹਨਾਂ ਦੇ ਆਪਣੇ ਨਿੱਜੀ ਆਰੋਪ ਨੇ।
ਸਾਡੇ ਚੈਨਲ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਮੈਡਮ ਤੁਹਾਡਾ? ਕੀ ਗੱਲਬਾਤ ਕੀ ਹੋਈ?
ਸੋ ਸਿਵਲ ਹਸਪੀਟਲ 'ਚ ਹੁਣ ਜਿਹੜਾ ਕਿ ਇਲਾਜ ਕਰਾਉਣ ਵਾਸਤੇ ਪਹੁੰਚੇ ਨੇ।
ਔਰ ਲਗਾਤਾਰ ਤੁਸੀਂ ਦੇਖ ਰਹੇ
ਮੇਰਾ ਦਿਓਰ ਜੇਠ ਨੇ, ਮੇਰੀ ਭਾਬੀ ਨੇ, ਮੇਰੀ ਸੱਸ ਨੇ ਮਿਲ ਕੇ ਮੈਨੂੰ ਕੁੱਟਿਆ।
ਕੀ ਕਾਰਨ ਕੀ ਹੈ ਮੈਡਮ ਸਾਰਾ?
ਕਾਰਨ ਇਹ ਹੈ ਕਿ ਮੇਰਾ ਜਿਹੜਾ ਦਿਓਰ ਆ ਉਹਦੇ ਨਾਲ ਮੈਨੂੰ ਗਲਤ।
ਦਿਓਰ ਜਦੋਂ ਅੱਜ ਪੁੱਛਣਾ ਕਿ ਹਾਂ ਵੀ ਕੀ
ਆਪਾਂ ਜਦੋਂ
ਇੱਕ ਮਿੰਟ ਭਾਜੀ, ਇੱਕ ਮਿੰਟ,
ਗੱਲ ਹੈਗੀ,
ਘਰ ਗਏ ਆ, ਮੈਂ ਆਪਣੇ ਘਰ ਸੀਗੀ, ਇਹਨਾਂ ਦੇ ਘਰ ਦੇ ਕਲੇਸ਼
ਉਹ ਦੋਨੋਂ ਮਿਲ
ਇੱਕ ਮਿੰਟ ਭਾਜੀ।
ਚੱਲਦੇ ਰਹੇ, ਮੈਂ ਆਪਣੇ ਘਰ ਚਲੀ ਗਈ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਅੱਜ ਗਈ ਆਪਣੇ ਘਰ, ਆਂਦੇ ਮੇਰਾ ਜੇਠ ਵਾ ਜਿਹੜਾ, ਉਹਦੀ ਘਰ ਵਾਲੀ ਆ, ਆਂਦੀ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਜੋ ਹੱਥ 'ਚ ਆਇਆ ਉਹ ਮਾਰਨਾ ਸ਼ੁਰੂ ਕਰ ਦਿੱਤਾ।
ਇਹਦੇ ਹੱਥੀ ਪੈ ਗਏ,
ਹੂੰ
ਦੋਨੇ ਨੇ ਮਿਲ ਕੇ ਤੇ ਹੱਥੀ ਪੈ ਤੇ ਕੱਪੜੇ ਪਾੜੇ।
ਮਤਲਬ ਤੁਸੀਂ ਪੇਕੇ ਘਰ ਆਪਣੇ ਗਏ ਸੀਗੇ ਕਿ ਲੜਾਈ
ਹਾਂਜੀ,
ਲੜਾਈ ਝਗੜੇ
ਝਗੜੇ ਕਰਕੇ ਗਏ ਸੀਗੇ ਕਿ ਲੜਾਈ
ਲੜਾਈ ਝਗੜੇ ਕਰਕੇ ਚਲੇ
ਕਰਕੇ ਗਏ
ਝਗੜਾ ਹੋ ਰਿਹਾ ਸੀਗਾ?
ਗਈ ਸੀਗੀ ਮੈਂ ਆਪਣੇ ਘਰ।
ਸੋ ਅੱਜ ਤੁਸੀਂ ਆਏ ਨਾ ਘਰ ਵਾਪਿਸ।
ਹਾਂਜੀ ਹਾਂਜੀ ਹਾਂਜੀ, ਅੱਜ ਮੈਂ ਘਰ ਗਈ ਆ।
ਉਹ ਵੀ ਤਾਂ ਆਈ ਜੀ ਜਦੋਂ ਇੱਥੇ ਗਲਤ ਸੰਬੰਧ ਦੇ ਪਿੱਛੋਂ ਮੈਸੇਜ ਕੀਤੇ ਜਾ ਰਹੇ ਤਾਂ ਆਏ ਕਿ ਚਲੋ
ਨਹੀਂ, ਤੁਹਾਨੂੰ
ਇਹ
ਇਦਾਂ ਹੀ ਹੋਣਾ।
ਅੱਗੇ ਵੀ ਕਹਿੰਦੇ ਸੀ ਕਿ ਅੱਜ ਹੀ ਗਿਆ ਸੀ
ਮੈਸੇਜ ਕਿਹਨੂੰ ਕੀਤੇ ਗਏ ਸਾਰੇ?
ਮੈਸੇਜ ਜੀ ਦਿਓਰ ਨੂੰ ਕੀਤੇ ਗਏ ਜੀ,
ਉਹਨਾਂ ਨੇ ਇਦਾਂ ਗਲਤ ਜਿਹੜੇ।
ਅੱਛਾ, ਤੁਹਾਡੇ ਭਰਾ, ਛੋਟੇ
ਪਹਿਲਾਂ ਵੀ ਕਹਿੰਦੇ ਸੀਗੇ, ਪਰ ਮੈਂ ਇਸੇ ਕਰਕੇ
ਵੱਡੀ ਜਿਹੜੀ ਹਾਂਜੀ ਉਦੋਂ
ਭਰਾ ਨੂੰ।
ਘਰ ਗਈ ਸੀਗੀ ਵੀ ਘਰ 'ਚ ਕਲੇਸ਼ ਚੱਲਦਾ ਰਿਹਾ ਸੀਗਾ।
ਵੱਡੀ ਭਾਬੀ ਨੇ ਉਹਨੂੰ ਕੀਤੇ ਕਿ ਹਾਂ ਵੀ ਤੇ ਇਦਾਂ ਉਦਾਂ
ਹੂੰ
ਹੁਣ ਤੁਹਾਨੂੰ ਪਤਾ ਹੀ ਆ ਆਪਾਂ ਕਿੰਨਾ ਕੁ ਚਿਰ ਆਪਣੇ ਘਰ ਰਹਿ
ਇਦਾਂ ਗਾਲਾਂ ਗੁਲਾਂ ਕੱਢੀਆਂ ਤੂੰ ਦੋਗਲਾ ਤੂੰ ਦੱਲਾ ਗਾਲਾਂ ਕੱਢਦੇ।
ਮਤਲਬ
ਸਕਦੇ ਹਾਂ।
ਉਹਨੇ ਕੱਲ੍ਹ ਹੀ ਗੱਲ ਕਰਨੀ ਸੀਗੀ
ਕਿ ਭਰਾਵਾਂ 'ਚ ਆਪਸ ਵਿੱਚ ਲੜਾਈ ਸੀ।
ਹਾਂਜੀ, ਆਪਸ 'ਚ ਹੁੰਦੀ ਸੀ, ਬਟ ਮੈਨੂੰ
ਪਰ ਕੀਤੀ ਨਹੀਂ ਉਹਨੇ, ਕੋਈ ਡੈਡੀ ਘਰੇ ਨਹੀਂ ਸੀ।
ਮੈਂ ਤੁਹਾਡੀ ਭਾਬੀ
ਵਿੱਚ ਲੈ ਕੇ ਆ ਰਹੇ ਸੀਗੇ
ਹਾਂਜੀ
ਨੇ ਤੁਹਾਡੇ ਛੋਟੇ ਭਰਾ ਨੂੰ
ਗਲਤ
ਅੱਛਾ, ਤੁਹਾਨੂੰ ਕਿੱਦਾਂ ਪਤਾ
ਹਾਂਜੀ, ਉਹਦੀਆਂ
ਮੈਸੇਜ ਕੀਤੇ ਆ?
ਲੱਗਿਆ ਸੀ ਫਿਰ ਇਹਦਾ?
ਮੈਨੂੰ
ਰਿਕਾਰਡਿੰਗਾਂ ਮੇਰੇ ਫੋਨ 'ਚ ਪਈਆਂ ਹੋਈਆਂ।
ਮੈਂ ਤੁਹਾਡੀ ਵਾਈਫ ਬਾਰੇ ਗਲਤ ਮੈਸੇਜ
ਇਸ ਕਰਕੇ ਪਤਾ
ਹਾਂਜੀ
ਕੀਤੇ?
ਮੇਰੇ ਹਸਬੈਂਡ ਨੇ ਫੋਨ ਕਰਕੇ
ਹਾਂਜੀ,
ਇਹਨਾਂ ਨੂੰ ਲੈ ਕੇ ਜਿਹੜਾ
ਦੱਸਿਆ। ਮੈਨੂੰ ਪਤਾ ਸੀਗਾ, ਜਦੋਂ ਮੈਂ ਘਰ ਵੀ ਰਹਿੰਦੀ ਸੀ ਮੈਨੂੰ ਉਦੋਂ ਵੀ ਪਤਾ ਸੀ, ਉਦੋਂ ਵੀ ਕਲੇਸ਼ ਕਰਦੇ ਹੁੰਦੇ ਸੀਗੇ
ਉਹਨਾਂ ਵਾਸਤੇ ਗਲਤ ਇਹਨੇ ਕੀਤੇ। ਸਾਲ ਪਹਿਲਾਂ ਜੋ ਗੱਲ ਹੋਈ ਸੀ ਉਸ ਵਾਸਤੇ ਜਿਹੜੀ ਐਫ ਆਰ ਉਸ ਟਾਈਮ
ਕੀ ਕਹਿੰਦੇ ਕੀ ਸੀ ਉਦੋਂ ਵੀ ਇਦਾਂ ਹੀ?
ਵੀ ਅਮਨ ਮੇਰੇ ਵੱਲੋਂ ਕਹਿੰਦੇ ਸੀਗੇ ਵੀ ਇਹਦੇ ਆਪਣੇ ਦਿਓਰ ਨਾਲ ਏਦਾਂ ਸੰਬੰਧ ਨੇ, ਦੰਦੇ ਸੰਬੰਧ ਨੇ, ਏਦਾਂ ਕਰਦੀ ਓਦਾਂ ਕਰਦੀ, ਜੇ
ਸਾਡੇ ਮਦਰ ਨੇ ਖੁਦ ਜਾ ਕੇ ਐਫ ਆਰ ਇਹਨਾਂ ਦੇ ਕਰਾਈ ਸੀ, ਉਹ ਵੀ ਬੜਾ ਗਾਲੀ ਗਲੋਚ ਕੱਢਿਆ ਸੀਗਾ, ਪਰ ਚਲੋ ਫਿਰ ਵੀ ਮਨਾ ਕੇ ਲੈ ਕੇ ਚਲੋ ਕੋਈ ਅਸੀਂ ਉਹ ਗੱਲਾਂ ਭੁੱਲ ਗਏ। ਪਰ ਇਹ ਜੀ ਇਹਨਾਂ ਨੇ ਹੁਣ ਜਦੋਂ ਮੇਰੀ
ਹੂੰ
ਨਾਲ ਮੇਰੀ ਸੱਸ ਵੀ ਮਿਲੀ ਹੋਈ ਸੀਗੀ, ਨਾਲ ਮੇਰਾ ਜੇਠ ਵੀ ਮਿਲਿਆ ਹੋਇਆ ਸੀਗਾ, ਨਾਲ ਉਹਦੀ ਘਰ ਵਾਲੀ ਵੀ ਮਿਲੀ ਹੋਈ ਸੀ।
ਜਨਾਨੀ ਦੀ ਗੱਲ ਆਊਗੀ ਫਿਰ ਅਸੀਂ ਇਸ ਕਰਕੇ ਘਰੇ ਆਈ ਸੀਗੀ ਕਿ ਚਲੋ ਜੇ ਇੱਦਾਂ ਸੰਬੰਧ ਲੈਂਦਾ ਮੈਂ ਘਰੇ ਆਵਾਂ। ਜਦੋਂ ਗੱਲ ਕਰਨ ਆਏ ਤੇ ਦੋਨੇ ਨੇ ਉੱਪਰੋਂ ਆ ਕੇ ਉਹਦੇ ਹੱਥੀ ਪੈ ਗਏ।
ਹੂੰ ਤੇ ਮਾਰਿਆ ਕੀ ਤੁਹਾਡੇ ਉਹਨਾਂ ਨੇ?
ਮੇਰੇ ਇੱਥੇ ਉਹਨਾਂ ਨੇ ਜੋ ਹੱਥ 'ਚ ਆਇਆ ਕੜਾਈ ਮਾਰੀ, ਜੋ ਆਇਆ ਉਹ ਮਾਰਿਆ ਮੇਰੇ ਦਿਓਰ ਦੇ। ਉਹਨਾਂ ਨੇ
ਨਹੀਂ, ਗੱਲਬਾਤ ਤੇ ਕੀਤੀ ਹੋਣੀ ਕੋਈ ਕਿ ਸਿੱਧੇ ਮਾਰਨੀਆਂ ਸ਼ੁਰੂ ਕੀਤੀ?
ਕੁਛ ਵੀ ਨਹੀਂ ਜੀ, ਆਂਦੇ ਜੋ ਹੱਥੀ ਪੈ ਗਏ।
ਗਾਲਾਂ ਕੱਢੀਆਂ ਸੀਗੀਆਂ ਉਹਨਾਂ ਨੇ, ਗਾਲਾਂ ਕੱਢੀਆਂ।
ਅੱਛਾ, ਗਾਲਾਂ ਕੱਢੀਆਂ ਉਹਨਾਂ ਨੇ।
ਹੁਣ ਤੁਹਾਨੂੰ ਪਤਾ ਅੱਜ ਕੱਲ ਕੋਈ ਗਾਲ ਸੁਣਦਾ ਹੈਗਾ ਵਾ?
ਹੂੰ
ਨਹੀਂ, ਗਾਲਾਂ ਤੁਹਾਡੀ ਸੱਸ ਨੇ ਕੱਢੀਆਂ?
ਗਾਲਾਂ ਕੱਢਣੀਆਂ ਸ਼ੁਰੂ, ਸੱਸ ਨੇ ਵੀ ਕੱਢੀਆਂ, ਜੇਠ ਨੇ ਵੀ ਕੱਢੀਆਂ ਨੇ, ਨਾਲ ਉਹਦੀ ਘਰ ਵਾਲੀ ਨੇ ਵੀ ਕੱਢੀਆਂ ਨੇ,
ਸੱਸ ਵੀ ਨਾਲ ਜੀ
ਹੂੰ ਹੂੰ ਤੁਸੀਂ ਉੱਦਾਂ ਗਏ ਸੀ ਘਰ ਕੀ ਛੁਡਾਉਣ ਲਈ ਗਏ ਸੀ?
ਸਾਰੇ ਤਿੰਨਾਂ ਨੇ ਮਿਲ ਕੇ ਕੱਢੀਆਂ ਨੇ ਗਾਲਾਂ। ਹਾਂ, ਨਹੀਂ, ਉੱਦਾਂ ਹੀ ਗਏ ਸੀਗੀ ਮੈਂ, ਉੱਦਾਂ ਹੀ ਗਈ ਸੀ
ਛੁਡਾਨ ਉੱਦਾਂ ਹੀ ਘਰ ਗਈ ਜੀ, ਪਹਿਲਾਂ 17 ਤੋਂ ਗਏ ਸੀ ਘਰੇ ਆਪਣੇ।
ਮਤਲਬ ਲੜਾਈ ਝਗੜਾ ਸੀਗਾ, ਤੁਸੀਂ ਪੇਕੇ ਘਰ
ਕਿਉਂਕਿ ਮੈਨੂੰ ਕਿੰਨਾ ਚਿਰ ਹੋ ਗਿਆ।
ਲੜਾਈ ਝਗੜੇ ਦਾ
ਹਾਂਜੀ ਹਾਂਜੀ, ਆਪਣੇ ਘਰ ਵਾਪਸ
ਸੀਗੇ ਤਾਂ ਅੱਜ ਤੁਸੀਂ ਆਪਣੇ ਘਰ ਵਾਪਸ ਆਏ ਸੀਗੇ।
ਗਾਲਾਂ ਤੋਂ ਲੈ ਕੇ ਸ਼ੁਰੂ ਹੋਇਆ।
ਆਈ ਸੀਗੀ।
ਜਦੋਂ ਤੁਸੀਂ ਆਏ ਤਾਂ ਆਂਦੇ, ਜੋ ਤੁਹਾਡਾ ਕਹਿਣਾ ਕਿ ਆਂਦੇ ਸਾਰ ਤੁਹਾਡੇ ਨਾਲ ਲੜਾਈ ਝਗੜਾ ਹੋਇਆ।
ਆਂਦੇ ਹੀ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਨਾਲ ਹੀ ਆਂਦੇ। ਹੁਣ ਅੱਜ ਕੱਲ ਕੋਈ ਗਾਲ ਨਹੀਂ ਸੁਣਦਾ ਹੈਗਾ।
ਇਹਨੂੰ ਕਦੇ ਮਾਂ ਕਹਿੰਦੀ ਘਰੋਂ ਨਿਕਲ ਜਾ, ਮੈਂ ਰਹਿਣ ਨਹੀਂ ਦੇਣਾ।
ਜਦੋਂ ਮੈਂ ਕੁਝ ਬੋਲਣਾ ਸ਼ੁਰੂ ਕਰਨ ਲੱਗੀ, ਨਾਲ ਹੀ ਉਹਨਾਂ ਨੇ ਜੋ ਹੱਥ 'ਚ
ਅੱਗੇ ਵੀ ਇਦਾਂ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਇਹਨਾਂ ਦਾ?
ਚੱਲਦੇ ਜੀ।
ਹੁੰਦੀ ਸੀ, ਪਰ ਹੱਥੋਂ ਪਾਈ ਕਦੀ ਨਹੀਂ ਹੋਈ।
ਅੱਜ ਜ਼ਿਆਦਾ ਹੋ ਗਈ ਸੀ।
ਅੱਜ ਜ਼ਿਆਦਾ ਹੋ ਗਿਆ, ਅੱਜ ਉਹਨਾਂ ਨੇ ਜੋ ਹੱਥ 'ਚ ਆਇਆ ਸਭ ਕੁਝ ਮਾਰਿਆ।
ਤੇ ਲੜਾਈ ਦਾ ਕਾਰਨ ਕੀ ਉਹਨਾਂ ਦਾ ਵੀ? ਜੇ ਤੁਹਾਨੂੰ ਤੁਸੀਂ ਅੱਜ ਗਏ ਸੀ ਘਰੇ, ਲੜਾਈ ਹੁੰਦੀ ਸੀ, ਅੱਗੇ ਵੀ ਹੁੰਦੀ ਸੀ, ਕਾਹਦਾ ਸੀ ਲੜਾਈ ਦਾ ਝਗੜਾ?
ਮੈਨੂੰ ਮੇਰੇ ਦਿਓਰ ਦੇ ਨਾਲ ਗਲਤ ਸੰਬੰਧ ਨਾਲ ਜੋੜਦੇ ਸੀਗੇ
ਲੜਾਈ ਗਲਤ ਸੰਬੰਧ ਨਾਲ ਜੋੜਦੇ ਜੀ, ਜ਼ਿਆਦਾ ਦੱਸਣ ਕੀ ਚੀਜ਼ ਆ ਕਿ ਦੱਸਣ ਜੇ ਕਹਿੰਦੇ ਬਾਰ ਵਾਰ ਕਰੀ।
ਤੁਸੀਂ ਕੀ ਲੱਗਦੇ ਭਾਜੀ ਇਹਨਾਂ ਦੇ?
ਮੈਂ ਤਾਂ ਹਸਬੈਂਡ ਹੈਗਾ ਜੀ,
ਮੇਰੇ ਹਸਬੈਂਡ ਨੇ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਸੀਂ ਵੀ ਨਾਲ ਹੀ ਗਏ ਸੀ ਉਸ ਵੇਲੇ?
ਮੈਂ ਨਾਲ ਹੀ ਗਿਆ ਜੀ ਲੈ ਕੇ ਇਹਨੂੰ ਘਰੇ ਆਪਣੇ ਚੱਲ ਗਿਆ ਸੀਗਾ।
ਕੀ ਗੱਲਬਾਤ ਹੋਈ ਫਿਰ?
ਗੱਲਬਾਤ ਇਹ ਜੀ, ਜੋ ਘਰੇ ਅੰਦਰ ਵੜਿਆ ਬਸ ਉੱਪਰੋਂ ਆਂਦੇ ਦੋਨੇ ਜੀ ਹੱਥੀ ਪੈ ਗਏ ਆ, ਦੋਨੇ ਜੀ ਹੱਥੀ ਪੈ ਗਏ, ਇਹਦੇ ਕੱਪੜੇ ਕੁਪੜੇ ਪਾੜੇ ਆ, ਠੀਕ ਹੈ,
The Jalandhar Times, The Jalandhar Times.
ਹੂੰ
ਮਾਂ ਵੀ ਵਿੱਚੇ ਸੀਗੀ, ਸਾਰੇ ਇਹਦੇ ਹੱਥੀ ਪਏ ਆ, ਫਿਰ ਮੈਂ ਵੀ ਹੱਥੀ ਪਿਆ ਵਾਂ ਛੁਡਾਉਣ ਵਾਸਤੇ।
ਤੁਹਾਡੀ ਵਾਈਫ ਨੂੰ ਤੁਹਾਡੇ ਤੋਂ ਪਹਿਲਾਂ ਮਾਰਿਆ ਕਿ ਤੁਹਾਡੇ ਸਾਹਮਣੇ ਮਾਰਿਆ?
ਨਹੀਂ, ਮੈਂ ਨਾਲ ਹੀ ਮੇਰੇ ਸਾਹਮਣੇ ਮਾਰਿਆ ਜੀ, ਮੈਂ ਛੁਡਾ ਰਿਹਾ ਸੀ, ਜਦੋਂ ਥੋੜਾ ਦਿਓਰ ਜਿਹੜਾ ਮੇਰਾ ਬ੍ਰਦਰ ਹੀ ਉਹ ਛੁਡਾਉਣ ਵਾਸਤੇ ਆ, ਠੀਕ ਹੈ ਜੀ, ਹੁਣ ਗਲਤ ਮੈਸੇਜ ਕਰਤੇ ਜਾਂਦੇ ਤਾਂ ਮੈਂ ਪੁੱਛਿਆ ਕਿ ਇਸ ਚੀਜ਼ ਦੇ ਕਰ, ਉਹਦੀ ਵਾਈਫ ਤੇ ਦੋਨੇ ਜੀ ਉਹਦੇ ਹੱਥੀ ਪੈ ਗਏ। ਤੇ ਸਭ ਤੋਂ ਪਹਿਲਾਂ ਮੇਨ ਗੱਲ ਇਹ ਕਿ ਉਹਨੇ ਪਹਿਲੇ ਹੀ ਆਪਣੇ ਉੱਪਰ ਰੂਮ 'ਚ ਜਾ ਕੇ ਸਾਰਾ ਸਮਾਨ ਰੱਖਿਆ ਪਿਆ ਸੀ ਕਿ ਆਹ ਕੰਮ ਮੈਂ ਕਰਨਾ ਹੈਗਾ। ਜੇ ਅਸੀਂ ਹੁੰਦੇ ਤੇ ਅਸੀਂ ਵੀ ਮਾਰਦੇ, ਉਹ ਆਪਣੇ ਕਿਸੇ ਇੱਕ ਜਗ੍ਹਾ ਤੇ ਵੀ ਦੱਸ ਦੇਣੇ ਜੇ ਮਾਰੀਆਂ। ਉਹਦੇ ਮੇਰੇ ਬ੍ਰਦਰ ਦੇ ਹੱਥ ਤੇ ਪੇਚਕਸ ਵੀ ਵੱਜਾ, ਛਾਤੀ ਤੇ ਵੀ ਖੰਡਾ ਵੱਜਾ, ਨੱਕ ਦਾ ਵੀ ਵੱਜਾ। ਇਸ ਟਾਈਮ ਉਹ ਹਸਪਤਾਲ
ਸਿਰ ਤੇ ਵੀ ਸਰੀਆ ਮਾਰਿਆ ਗਿਆ।
ਤੇ ਹੁਣ ਉਹਦੀ ਕੰਡੀਸ਼ਨ ਕੀ ਹੈ ਤੁਹਾਡੇ ਬ੍ਰਦਰ ਦੀ?
ਉਹ ਬੇਹੋਸ਼ ਹੋਏ ਪਏ, ਕੁਛ
ਸਿਰ ਤੇ ਵੀ ਮਾਰਿਆ ਸੀ।
ਇਸ ਟਾਈਮ ਬੇਹੋਸ਼ ਹੋਇਆ।
ਨਹੀਂ ਬੋਲਦੇ ਪਏ ਉਹ।
ਜੋ
ਹੁਣ ਤੁਹਾਡੇ ਕੀ ਲੱਗਦੇ ਹੋ?
ਅੱਛਾ, ਇਸ
ਬਾਕੀ ਇਹ ਬਿਆਨ ਉਹ
ਉਹ ਮੇਰੇ ਦਿਓਰ ਲੱਗਦੇ ਨੇ।
ਟਾਈਮ ਉਹ ਬਿਲਕੁਲ ਬੇਹੋਸ਼ ਹੈ ਇਸ ਟਾਈਮ?
ਅੱਛਾ, ਦਿਓਰ ਹੈ।
ਹਾਂਜੀ, ਬਾਕੀ ਬਿਆਨ ਉਹ ਦੇਗਾ ਜੋ ਵੀ ਹੈਗਾ,
ਹਾਂਜੀ, ਮੇਰੇ ਦਿਓਰ ਨੇ।
ਹੂੰ
ਉਹਨਾਂ ਦੇ ਨਾਲ ਮੈਨੂੰ ਗਲਤ ਸੰਬੰਧਾਂ ਨਾਲ ਜੋੜਿਆ ਜਾਂਦਾ ਸੀਗਾ।
ਹੂੰ ਤੇ ਤੁਹਾਡੇ ਜਦੋਂ ਕੋਈ ਮਾਰ ਰਿਹਾ, ਤੁਹਾਡੇ ਕੋਈ ਛੁਡਾਇਆ ਕਿਸੇ ਨੇ ਵੀ ਨਹੀਂ ਉਸ ਵੇਲੇ ਮੌਕੇ ਤੇ?
ਜਾਂ ਸਾਨੂੰ ਪ੍ਰੂਫ ਦੇਣ ਕੀ ਹੈਗਾ ਤੇ ਫਿਰ ਮੈਂ ਕਹਾਂ
ਛੜਾਉਂਦੇ ਪਏ ਸੀਗੇ, ਜਿਹੜੇ ਛੜਾ ਰਹੇ ਸੀ ਉਹਨਾਂ ਨੂੰ ਵੀ ਮਾਰਦੇ ਪਏ ਸੀਗੇ।
ਛਡਾਣਾ ਜੀ, ਛਡਾਣਾ ਕਿੰਨੇ
ਉਹ ਆਇਆ ਕੋਈ ਤੁਹਾਡੇ ਨਾਲ ਕੋਈ?
ਬਾਹਰ ਜਾ ਕੇ ਮੇਰੇ ਕਨਵੇਂਸ ਜਿਹੜੇ ਖੜੇ ਸੀ, ਕਨਵੇਂਸ ਵੀ ਇਹਨਾਂ ਨੇ ਤੋੜੇ ਜੀ।
ਹਾਂਜੀ,
ਬਾਹਰ ਜਿਹੜੇ ਕਨਵੇਂਸ ਇਸ ਟਾਈਮ ਬਾਈਕ
ਉਹ ਉਧਰ ਨੇ ਬਾਅਦ।
ਕਾਹਦੇ ਕਨਵੇਂਸ ਆ ਤੁਹਾਡੇ?
ਮੋਟਰਸਾਈਕਲ ਸੀਗਾ, ਬਾਈਕ ਖੜੇ ਸੀਗੇ, ਦੋ ਬਾਈਕ ਖੜੇ ਸੀ, ਉਹ ਕਿੰਨਾਂ ਨੇ ਤੋੜੇ ਹੈਗੇ, ਉਹ ਮੇਰੇ ਆਪਣੇ ਸੀਗੇ, ਉਹ ਇਹਨਾਂ ਨੇ ਤੋੜੇ ਹੈਗੇ ਦੋਨੋਂ।
ਅੱਛਾ, ਉਹ ਤੁਹਾਡੇ ਆਪਣੇ ਬਾਈ ਖੜੇ ਸੀ? ਅੱਛਾ, ਤੇ ਉੱਥੋਂ ਦੀ ਘਰ ਤੋਂ ਕਿੰਨੀ ਕੁ ਦੂਰ ਰਹਿੰਦੇ ਹੋ ਤੁਸੀਂ ਆਪਣੇ ਘਰ ਤੋਂ?
ਘਰ ਦੇ ਵਿੱਚ ਹੀ ਇਹ ਉੱਪਰ ਰਹਿੰਦੇ, ਨੀਚੇ ਰਹਿੰਦੇ,
ਤੇ ਦੀ ਤੁਸੀਂ ਜਿਹੜੇ ਘਰ ਗਏ ਸੀ ਅੱਜ ਉੱਥੇ?
ਜੋ ਵੱਧ 2-3 ਕਿਲੋਮੀਟਰ ਹੀ ਹੈ,
ਜੁਆਇੰਟ ਫੈਮਿਲੀ ਹੈ, ਜੁਆਇੰਟ ਫੈਮਿਲੀ, ਹਾਂਜੀ, ਜੁਆਇੰਟ
ਅੱਛਾ, ਜੁਆਇੰਟ ਫੈਮਿਲੀ ਹੈਗੀ ਹੈ।
ਨਹੀਂ, ਉਹ ਪੁੱਛ ਰਿਹਾ ਤੁਹਾਡੇ ਪੇਕੇ ਘਰ ਦਾ ਪੁੱਛ ਰਿਹਾ ਕਿ
ਫੈਮਿਲੀ।
ਲਾਗੇ ਹੈਗੇ ਜੀ। ਉਹ
ਕਿੰਨੇ।
ਉਹ ਵੀ ਲੱਗ ਹੀ ਨੇ ਘਰ ਦੇ।
ਅੱਛਾ, ਲਾਗੇ ਹੀ ਹੈ।
ਹਾਂਜੀ, ਲੱਗ ਹੀ ਨੇ ਘਰ ਦੇ।
ਪੇਕੇ ਤੇ ਤੁਹਾਡੇ ਜਿਹੜੇ ਆਪਣੇ ਘਰ 'ਚ ਕਿੰਨਾ ਡਿਸਟੈਂਸ ਹੈ?
2 ਕਿਲੋਮੀਟਰ ਦਾ ਹੈਗਾ ਜੀ।
ਉਹ ਵੀ ਗੁਰੂ ਨਾਨਕ ਨਗਰ 'ਚ ਹੀ ਹੈ।
ਹਾਂਜੀ ਹਾਂਜੀ, ਓਲਡ ਗੁਰੂ ਨਾਨਕ ਨਗਰ ਪੈ ਜਾਂਦਾ ਜੀ।
ਹੂੰ ਹੂੰ ਮਾੜਾ ਜਿਹਾ ਕਿਹੜਾ ਦਿਖਾਈਓ।
ਸਪਲੈਂਡਰ ਮੋਟਰਸਾਈਕਲ ਜੀ, ਸਪਲੈਂਡਰ ਤੇ ਗਲੈਮਰ।
ਲਿਆਂਦਾ ਤਾਂ ਇੱਥੇ ਹੀ ਹੈ।
ਹਾਂਜੀ,
ਬਿਲਕੁਲ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਜਿਹੜਾ
ਸੋ ਬਿਲਕੁਲ ਆ ਜਿਹੜਾ ਕਿ ਜਿਹੜਾ ਭਰਾਵਾਂ ਦੀ ਆਪਸ 'ਚ ਲੜਾਈ ਝਗੜਾ ਹੁੰਦਾ, ਸੋ ਦੋ ਭਰਾਵਾਂ ਨਾਲ ਕੁੱਟਮਾਰ ਕੀਤੀ ਗਈ ਇੱਕ ਭਰਾ
ਉਹਦੀ ਵਾਈਫ ਨੇ ਤੋੜਿਆ ਜੀ ਬਾਹਰ ਆ ਕੇ।
ਵਾਈਫ ਨੇ ਕੀ ਮਾਰਿਆ ਕੀ ਉਹਦੀ ਵਾਈਫ ਨੇ?
ਵੱਲੋਂ।
ਇਹ ਨਹੀਂ ਪਤਾ ਜੀ, ਅਸੀਂ ਬਾਹਰ ਨਹੀਂ ਹੈਗੇ ਸੀ, ਉਹਦੀ ਵਾਈਫ ਨੇ ਤੋੜਿਆ ਜੀ।
ਸੋ ਦੱਸਿਆ ਰਿਹਾ ਕਿ ਬਾਈਕ ਤੱਕ ਜਿਹੜਾ ਕਿ ਤੋੜ ਦਿੱਤੇ ਗਏ ਨੇ। ਉੱਥੇ ਚੁੱਪ ਕਰ ਜਾ, ਬੋਲੀ ਨਾ।
ਜਿਹੜਾ ਲੜਕਾ ਘਰੇ ਸਮਝਾਣਾ ਸੀ, ਉਹਦਾ ਬਾਈਕ ਵੀ ਤੋੜਿਆ ਉਹਨਾਂ ਨੇ।
ਅਬਾ ਦਿਖਾ ਦਿਓ ਬਾਈਕ ਕਿੱਥੇ ਗਏ।
ਦਿਖਾਈਓ।
ਮੈਂ ਤੇਰਾ ਮੋਟਰਸਾਈਕਲ ਕਿੱਥੇ ਹੈਗਾ? ਜਿਹੜਾ ਘਰੇ ਮੁੰਡਾ ਸਮਝਾਇਆ, ਉਹਦਾ ਬਾਈਕ ਵੀ ਤੋੜਿਆ। ਇਹ ਖਰਾਬ ਹੋ ਗਿਆ।
ਬਿਲਕੁਲ ਆਹ ਦੇਖੋ ਜੀ, ਮੋਟਰਸਾਈਕਲ ਵੀ ਤੋੜੇ ਹੋਏ ਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਘਰ ਦੇ ਬਾਹਰ ਜਿਹੜਾ ਬਾਈਕ ਖੜੇ ਸੀਗੇ, ਸੋ ਉਹ ਵੀ ਜਿਹੜਾ ਕਿ ਤੋੜ ਦਿੱਤਾ ਗਿਆ।
ਉਧਰਲੇ ਪਾਸੇ ਡੈਂਟ ਡੂੰਟ ਸਾਰੇ ਪਾਏ ਉਹਦੇ ਘਰ, ਖੰਡੇ ਮਾਰੇ ਜੀ ਉਹਨੇ, ਖੰਡੇ ਮਾਰੇ ਜੀ ਘਰ ਵਾ,
ਸੋ ਇਹ ਆਰੋਪ ਲਗਾ ਰਹੇ ਆ ਕਿ ਇਹਨਾਂ ਦੇ ਭਰਾ ਭਰਜਾਈ ਔਰ ਜਿਹੜੇ ਕਿ ਇਹਨਾਂ ਦੀ ਮੰਮੀ ਸੀ, ਉਹਨਾਂ ਵੱਲੋਂ ਜਿਹੜਾ ਕੀ ਹੈ
ਖੰਡੇ ਮਾਰੇ ਜੀ ਉਹਨੇ, ਆਹ ਲੱਤਾਂ ਮਾਰੀਆਂ ਜੀ
ਇਹ ਖੰਡੇ
ਜਿਹੜੀ ਕੁੱਟਮਾਰ ਕੀਤੀ ਗਈ ਔਰ
ਇੱਥੇ।
ਖੁੰਡੇ ਭਾਜੀ ਲੈ ਕੇ ਆਏ ਸੀ
ਜਿਹੜਾ ਕਿ ਬਾਈਕ ਤੱਕ ਤੋੜ ਦਿੱਤਾ ਗਿਆ।
ਭਾਜੀ ਉਹਨੇ ਪਹਿਲੇ ਹੀ ਤਿਆਰੀ ਆਪਣੇ ਰੂਮ 'ਚ ਕਰਕੇ ਰੱਖੀ। ਸਾਡੇ ਤੇ ਮਨ 'ਚ ਹੁੰਦੀ ਸੀ ਕਿ ਚਲੋ ਬੈਠ ਕੇ ਗੱਲ ਅੱਜ ਕਰਨੀ ਸੀ।
ਜਿਹੜੇ ਬੰਦੇ ਛੁਡਾਉਣ ਵਾਸਤੇ ਆਏ ਸੀਗੇ, ਸੋ ਉਹਨਾਂ ਦੇ ਬਾਈਕ ਤੱਕ ਵੀ ਜਿਹੜੇ ਕਿ ਇਹਨਾਂ ਵੱਲੋਂ ਤੋੜ
ਮੈਂ ਕੱਲ ਡੈਡੀ ਆਪਣੇ ਗੱਲ ਕਰਦੇ, ਜੋ ਗੱਲ
ਤੁਸੀਂ ਗੱਲ
ਦਿੱਤੇ ਗਏ ਆ।
ਸੀ ਬੈਠ ਕੇ ਗੱਲ।
ਕਰਨ ਗਏ ਸੀ ਘਰ?
ਸੋ ਮਾਮਲਾ ਤੁਹਾਨੂੰ ਦੱਸ ਦਈਏ ਨਿਊ ਗੁਰੂ ਨਾਨਕ ਨਗਰ ਦਾ ਸਾਰਾ।
ਡੈਡੀ ਨੂੰ ਮੈਂ ਕਹਿੰਦੀ ਚਲੋ ਇੱਥੇ ਘਰ ਦੇ ਆਪਾਂ ਗੱਲ ਕਰ ਲੈਣਗੇ, ਆਹ ਚੀਜ਼ ਕਰਕੇ ਮੈਂ 2 ਦਿਨ ਵਾਸਤੇ ਦਿੱਲੀ ਗਈ ਸੀ।
ਸੋ ਸਾਡਾ ਚੈਨਲ ਅੱਜ ਕੱਲ੍ਹ ਕੋਈ ਪੁਸ਼ਟੀ ਨਹੀਂ ਕਰਦਾ। ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ, ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ, ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ।
ਬ੍ਰਦਰ ਨੇ ਪਹਿਲੇ ਹੀ ਸਾਰੀ ਤਿਆਰੀ ਕਰਕੇ ਰੱਖੀ ਸੀ ਕਿ ਮੈਂ ਆਹ ਕੰਮ ਕਰਨਾ ਹੈਗਾ, ਤੇ ਆਪਣੀ ਵਾਈਫ ਤੋਂ ਕਦੀ ਉਹ ਕੰਟਰੋਲ ਉਹਨੇ ਕੀਤਾ ਹੀ ਨਹੀਂ।
ਹੂੰ
ਜੋ ਉਹਦੇ ਮੂੰਹ 'ਚ ਆਉਂਦਾ ਉਹ ਗੰਦ ਬਕਦੀ ਹੈ। ਇਸ ਟਾਈਮ ਮੇਰੇ ਕੋਲ ਪਿਛਲੇ ਸਾਲ ਜੋ ਗੱਲਾਂ ਮੇਰੇ ਕੋਲ ਰਿਕਾਰਡਿੰਗ ਪਈਆਂ, ਜੇ ਲੋੜ ਪਵੇ ਚਲੋ ਪਰ ਹੈਗੀ।
ਹੂੰ
ਉਸ ਟਾਈਮ ਉਹ ਮੇਰੇ ਫੋਨ 'ਚ ਵੀ, ਜਦੋਂ ਮੈਂ ਖੁਦ ਮੇਰੀ ਮਦਰ ਜਾ ਕੇ ਐਫਰ ਕਰਾ ਕੇ ਕਿ ਮੇਰਾ ਮੁੰਡਾ ਮੈਨੂੰ ਗਾਲਾਂ ਕੱਢਦਾ, ਮੇਰੀ ਜਾਂ ਨੂੰਹ ਮੈਨੂੰ ਗਾਲਾਂ ਕੱਢਦੀ ਵੱਡੀ। ਤੇ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਡੇਟ 'ਚ ਜਦੋਂ ਹੁਣ ਉੱਪਰੋਂ ਗੱਲ ਦੇਖਿਆ ਜੀ, ਉੱਧਰਲਾ ਪੱਲਾ ਪਹਾੜੀ ਜੀ ਉੱਧਰਲੇ ਪਾਸੇ ਹੋ ਗਈ।
ਹੂੰ ਹੂੰ ਕੌਣ ਹੋ ਗਿਆ?
ਇਹ ਚੀਜ਼ ਖੁਦ ਨਾਲ ਮੇਰੀ ਮਾਂ ਜਿਹੜੀ ਖੁਦ ਨਾਲ ਮਿਲ ਕੇ ਉਹਨੂੰ ਕਹਿੰਦੀ ਕਿ ਇੱਦਾਂ ਵਾ ਉੱਦਾਂ।
ਕੌਣ ਦੂਜੇ ਪਾਸੇ? ਅੱਛਾ, ਮਦਰ ਤੁਹਾਡੇ। ਤੇ ਮਦਰ ਉਹਦਾ ਕਿੰਨਾ ਵਿੱਚ ਰਹਿੰਦੀ ਹੈ? ਤੁਹਾਡੇ 'ਚ ਰਹਿੰਦੀ ਹੈ?
ਮਦਰ ਰਹਿੰਦੇ ਵਿੱਚ ਹੀ ਹੈਗੀ ਜੀ। ਅਸੀਂ ਤੁਹਾਨੂੰ ਕਹਿੰਦੇ ਤੂੰ ਆਪਣੇ ਕਮਰੇ 'ਚ ਰਿਹਾ ਕਰ, ਪਰ ਉਹ ਕਦੀ ਗੱਲਾਂ ਉੱਪਰ ਜਾ ਕੇ ਕਰਦੀ ਹੈ ਕਿ ਮੈਨੂੰ ਨੀਚੋਂ ਇੱਦਾਂ ਕਹਿੰਦੇ।
ਹੂੰ ਹੂੰ ਹੂੰ
ਹਾਂਜੀ, ਤੇ ਕਦੀ ਨੀਚੇ ਆ ਕੇ ਸਾਨੂੰ ਕਹਿੰਦੇ ਕਿ
ਤੇ
ਬੁਲਾ ਲੈਣਾ ਇੱਧਰ, ਬੁਲਾਈਓ ਇੱਧਰ ਇਹਨਾਂ ਨੂੰ।
ਉੱਪਰੋਂ ਇੱਦਾਂ ਗੱਲਾਂ ਕਰ, ਕਦੀ ਕਹਿੰਦੇ ਮੇਰੇ ਹੱਕ ਦੇ ਤੇ ਤੂੰ ਹੀ ਉਹਨੂੰ ਪਹਿਲਾਂ ਵਿਆਹ ਕਰਾਤਾ।
ਮੈਡਮ, ਇੱਧਰ ਆਈਓ ਇੱਕ ਮਿੰਟ। ਹੂੰ
ਨਹੀਂ, ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਏਗੀ?
ਕੀਤੀ ਜੀ, ਉਹਨੇ ਵਾਈਫ ਨੇ ਕੀਤਾ ਕੰਮ ਕੀਤਾ।
ਨਹੀਂ, ਚਲੋ ਜੇ ਉਹਨਾਂ ਨੇ ਨਹੀਂ ਚੁੱਕਿਆ 112 ਨੇ, ਤਾਂ ਥਾਣਾ ਤੁਹਾਨੂੰ ਕਿਹੜਾ ਪੈਂਦਾ?
ਇੱਕ ਨੰਬਰ ਪੈਂਦਾ ਜੀ।
ਤੇ ਹੁਣ ਤੁਹਾਡੇ ਵੱਲੋਂ ਥਾਣੇ ਜਾ ਕੇ ਰਿਪੋਰਟ ਕੀਤੀ ਜਾਏਗੀ ਹੁਣ?
ਕੀ ਮੈਡਮ, ਤੁਹਾਡੇ ਵੀ ਹੁਣ ਕੀ ਮਾਰਿਆ ਉਹਨਾਂ ਨੇ?
ਹੁਣ ਇਹ ਕੱਪੜੇ ਪਾੜੇ ਜੀ ਨੇ।
ਮੇਰੇ ਉਹਨਾਂ ਨੇ ਕੜਾਈ ਮਾਰੀ ਇੱਥੇ ਬੜੀ ਜ਼ੋਰ ਤੇ, ਮੇਰੀ ਲੱਤ ਤੇ ਵੀ, ਲੱਤਾਂ ਵੀ ਮਾਰੀਆਂ।
ਹਾਂ ਜੀ, ਇੱਥੇ ਮੇਰੇ ਦਾਤ ਵੱਜਿਆ ਜੀ ਆ ਚੱਕ।
ਉਹਨਾਂ ਦੀ ਜਿਹੜੀ ਵਾਈਫ ਹੈ ਨਾ, ਜਠਾਣੀ ਮੇਰੇ ਨੇ ਮੇਰੇ ਲੱਤਾਂ ਵੀ ਮਾਰੀਆਂ, ਮੇਰੇ ਇੱਥੇ ਆ ਵੀ ਇੱਥੇ ਕੜਾਈ ਵੀ ਮਾਰੀ ਹੈ।
ਤੇ ਤੁਹਾਡੇ ਕਦੀ ਇਦਾਂ ਕਦੀ
ਨਹੀਂ, ਉਹਨਾਂ ਨੂੰ ਬੁਲਾਉਂਦੇ ਨਹੀਂ ਹੈ ਜੀ।
ਆਪਾਂ ਬੁਲਾਉਂਦੇ ਨਹੀਂ ਹੈਗੇ ਉਹਨਾਂ ਨੂੰ।
ਕਿਉਂ ਨਹੀਂ ਬੁਲਾਉਂਦੇ ਤੁਸੀਂ? ਘਰ ਦੇ ਵਿੱਚ ਜੁਆਇੰਟ ਫੈਮਿਲੀ ਤੇ ਚਲੋ ਮਿਲ ਕੇ ਰਹਿਣਾ ਚਾਹੀਦਾ ਸਗੋਂ।
ਪਰ ਘਰ ਦੇ ਵਿੱਚ
ਪਿਛਲੇ ਸਾਲ ਗੱਲ ਹੋਈ ਸੀ ਜੀ।
ਬੁਲਾਉਂਦੇ ਸੀਗੇ, ਪਰ ਉਹ ਮੈਨੂੰ ਚੰਗਾ ਨਹੀਂ ਸਮਝਦੇ ਹੈਗੇ।
ਕਿਉਂ ਨਹੀਂ ਚੰਗਾ ਸਮਝਦੇ ਤੁਹਾਨੂੰ?
ਉਹ ਇਸ ਕਰਕੇ ਨਹੀਂ ਚੰਗਾ ਸਮਝਦੇ ਕਿਉਂਕਿ ਮੈਂ ਗਰੀਬ ਘਰੋਂ ਆ। ਉਹ ਕਹਿੰਦੇ ਹੈਗੇ ਮੇਰੇ ਸਟੈਂਡਰਡ ਦੀ ਨਹੀਂ ਹੈਗੀ, ਇਸ ਕਰਕੇ ਉਹ ਨਹੀਂ ਬੁਲਾਉਂਦੇ ਹੈਗੇ। ਨਾ ਮੈਂ ਉਹਨਾਂ ਨੂੰ ਕਦੀ ਬੁਲਾਇਆ, ਨਾ ਉਹ ਬੁਲਾਉਂਦੇ ਹੈਗੇ।
ਇਹ ਤੁਹਾਨੂੰ ਕਦੋਂ ਕਿਹਾ ਕਿਸੇ ਨੇ ਕਿ
ਉਹਨਾਂ ਨੇ ਹੀ ਕਿਹਾ ਵਾ,
ਹਾਂਜੀ ਜੀ, ਕਹਿੰਦੇ ਰਿਕਾਰਡਿੰਗਾਂ ਪਈਆਂ ਜੀ ਮੇਰੇ ਫੋਨ 'ਚ ਸਹੇਲੀ
ਹੈਗੀ ਰਿਕਾਰਡਿੰਗ?
ਉਹਨਾਂ ਨੇ ਹੀ ਕਿਹਾ ਵਾ।
ਸੁਣਾ ਸਕਦੇ ਹੋ?
ਜੀ, ਉਸ ਗਾਲਾਂ ਗਾਲਾਂ ਗੁਲਾਂ ਕੱਢੀਆਂ ਪਿਛਲੇ ਸਾਲ ਦੀ, ਪਿਛਲੇ ਸਾਲ ਦੀ ਜੀ।
ਨਹੀਂ, ਮਤਲਬ ਤੁਹਾਨੂੰ ਮਤਲਬ ਕਹਿਣ ਦਾ ਮਤਲਬ ਹੈ ਕਿ ਤੁਹਾਨੂੰ ਕਹਿੰਦੇ ਤੂੰ ਗਰੀਬ ਘਰ ਤੋਂ, ਇਸ
ਹਾਂਜੀ
ਹਾਂਜੀ, ਇਸ
ਕਰਕੇ ਮਤਲਬ ਕਿ ਤੁਹਾਡੇ
ਹਾਂਜੀ ਹਾਂਜੀ
ਕਰਕੇ ਤੇ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਹੈਗਾ, ਇਸ
ਨਾਲ ਬੋਲ ਚਾਲ ਨਹੀਂ ਰੱਖਦੇ ਜਾਂ ਲੜਾਈ ਝਗੜਾ ਕਰਦੇ ਆ।
ਹਾਂਜੀ ਹਾਂਜੀ।
ਕਰਕੇ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਕਿ ਕੁਝ ਕਰ ਨਹੀਂ ਸਕਦੀ, ਇਸ ਕਰਕੇ।
ਇਹਦੇ ਮਗਰ ਕੋਈ ਖੜਦਾ ਨਹੀਂ ਹੈਗਾ, ਏਦਾਂ ਵਾ ਆਪਾਂ ਜੋ ਮਰਜ਼ੀ ਤੇਰੇ ਨਾਲ ਕਰ ਸਕਦੇ ਹਾਂ, ਆਪਾਂ ਤੈਨੂੰ ਮਾਰਾਂਗੇ, ਕੁੱਟਾਂਗੇ, ਜੋ ਉਹਨਾਂ ਦੇ ਮਨ ਚ ਆਉਂਦਾ ਉਹ ਏਦਾਂ ਬੋਲਦੇ ਨੇ।
ਹਾਂਜੀ, ਪਹਿਲੇ ਵੀ ਹਾਂਜੀ ਉਹ ਦੋ ਇਸ ਤਰ੍ਹਾਂ ਕੁਛ ਕਰ
ਗਰੀਬ ਘਰ ਦੀ ਤੁਹਾਨੂੰ ਕਿਹਨੇ ਕਿਹਾ?
ਮੇਰੀ ਜਠਾਣੀ ਨੇ ਕਿਹਾ ਮੈਨੂੰ, ਕਹਿੰਦੀ ਗਰੀਬ ਘਰੋਂ ਹੈਗੀ ਐ, ਏਦਾਂ ਇਹਦਾ ਸਟੈਂਡਰਡ ਨਹੀਂ ਹੈਗਾ ਕੋਈ ਮੈਨੂੰ।
ਇਹ ਜੀ ਵੱਡੀ ਹੈ।
ਅੱਛਾ,
ਸਾਰੇ ਰਿਕਾਰਡਿੰਗ ਪਈ ਦੇ ਕਰੈਕਟਰ ਤੇ ਮਿਲ ਕੇ ਉਂਗਲਾਂ ਚੱਕਦੀ ਜੀ ਇਦਾਂ ਜੀ ਤੂੰ ਪਿੱਛੋਂ।
ਹਾਂਜੀ, ਬਹੁਤ ਗਲਤ।
ਅਸੀਂ ਤਾਂ ਇਸ ਚੀਜ਼ ਕਹਿੰਦੇ, ਪਰ ਮੇਰੇ ਕੋਲ ਰਿਕਾਰਡਿੰਗ ਪਈ, ਜੇ ਇਹਦੇ ਕੋਲ ਹੋਵੇ ਤਾਂ ਮੈਨੂੰ ਦਿਖਾ ਦੇ ਕਿ ਅਸੀਂ ਕਿਸੇ ਗਲਤ ਕਿਹਾ ਕਰ।
ਤੇ ਜਿਨ੍ਹਾਂ ਨੇ ਤੁਹਾਨੂੰ ਮਾਰਿਆ, ਉਹ ਸਾਰੇ ਪਰਿਵਾਰ 'ਚ ਕੌਣ ਕੌਣ ਸੀ ਉਸ ਵੇਲੇ ਜਦੋਂ ਮਾਰਦੇ ਪਏ ਸੀ ਤੁਹਾਨੂੰ?
ਇੱਕ ਮੇਰੇ ਪਾਪਾ ਸੀਗੇ, ਇੱਕ ਮੰਮਾ ਸੀਗੇ, ਨਾਲ ਉਹਨਾਂ ਦੇ ਕੀ ਨਾਮ ਹੈ ਵੱਡਾ ਮੁੰਡਾ ਸੀਗਾ, ਨਾਲ ਉਹਨਾਂ ਦੀ ਵਾਈਫ ਸੀ।
ਹੂੰ ਹੂੰ ਹੂੰ
ਪਾਪਾ ਨੇ ਛੁਡਾਇਆ ਨਹੀਂ?
ਪਾਪਾ ਛਡਾ ਰਹੇ ਸੀਗੇ, ਬਟ ਨਾ ਪਾਪਾ ਦੀ ਸਾਰੀ ਗਲਤੀ ਹੈ।
ਪਾਪਾ ਨੇ ਛੁਡਾਇਆ ਜੀ।
ਪਾਪਾ ਦੀ ਕੀ ਗਲਤੀ ਹੈ ਵਿੱਚ?
ਪਾਪਾ ਸਮਝਾਉਂਦੇ ਨਹੀਂ ਸੀਗੇ, ਉਹ ਨਾਲ ਮਿਲ ਕੇ ਅੱਗੋਂ ਬੜਾਵਾ ਦਿੰਦੇ ਸੀ।
ਪਰ ਲੇਕਿਨ ਫਿਰ ਵੀ ਉਹ ਛੁਡਵਾ ਤਾਂ ਰਹੇ ਸੀ ਨਾ ਲੜਾਈ ਝਗੜਾ।
ਉਹ ਖੁਦ ਕਹਿੰਦੇ ਤੁਹਾਡੀ ਮਾਂ ਗੱਲਾਂ ਕਰਦੀ ਜੀ, ਉੱਪਰ ਜਾ ਕੇ ਵੀ ਕਰਦੀ, ਥੱਲੇ ਆ ਕੇ ਵੀ ਕਰਦੀ ਲੜਾਈ। ਇਸ ਕਰਕੇ ਜਦੋਂ ਸਾਹਮਣੇ ਗੱਲ ਕਰਦੇ ਫੇਰ ਕੁਝ ਕਹਿੰਦੇ ਨਹੀਂ, ਫੇਰ ਕਹਿੰਦੇ ਮੈਂ ਤਾਂ ਕੁਝ ਕਿਹਾ ਹੀ ਨਹੀਂ ਹੈਗਾ। ਉਹ ਕਦੀ ਸਾਨੂੰ ਕਹਿੰਦੇ, ਕਦੀ ਉਹਨਾਂ ਨੂੰ ਕਹਿੰਦੇ। ਇਹ ਗੱਲਾਂ ਕਰਕੇ ਇਹ ਗੱਲ ਇੱਥੇ ਤੱਕ ਪਹੁੰਚੀ ਹੈ।
ਤੇ ਤੁਹਾਡਾ ਹੁਣ ਬ੍ਰਦਰ ਕਿੱਦਾਂ, ਠੀਕ ਹੈ?
ਬ੍ਰਦਰ ਇਹ
ਨਹੀਂ, ਉਹ ਬੇਹੋਸ਼ ਹੋਇਆ ਪਿਆ ਵਾ, ਕੁਝ ਬੋਲਦਾ ਨਹੀਂ ਪਿਆ। ਉਹਨਾਂ ਦੇ ਸੱਟਾਂ ਵੱਜੀਆਂ, ਕੁਝ ਨਹੀਂ ਬੋਲਦਾ ਪਿਆ।
ਜਿਹੜੀ ਇਹ ਖਬਰ ਤੁਸੀਂ ਕਰਾ ਰਹੇ ਹੋ, ਆਪਣੀ ਮਰਜ਼ੀ ਨਾਲ ਕਰਾ ਰਹੇ ਹੋ?
ਹਾਂਜੀ, ਮਰਜ਼ੀ ਨਾਲ ਜੀ ਕੋਈ।
ਤੇ ਹੁਣ ਤੁਸੀਂ ਥਾਣੇ ਵੀ ਰਿਪੋਰਟ ਲਿਖਾਉਣ ਜਾਓਗੇ?
ਹਾਂਜੀ, ਜਾਣੀ ਜੀ।
ਸੋ ਬਿਲਕੁਲ ਨਿਊ ਗੁਰੂ ਨਾਨਕ ਨਗਰ ਦੀਆਂ ਤਸਵੀਰਾਂ ਹੈ।
ਨਹੀਂ, ਉਹਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਸੀ, ਬੋਲ ਨਹੀਂ ਪਾ ਰਹੇ ਕੁਝ।
ਖਬਰ ਆਪਣੀ ਮਰਜ਼ੀ ਨਾਲ ਕਰਾ ਰਹੇ ਹੋ?
ਹਾਂਜੀ ਹਾਂਜੀ।
ਸੋ ਬਿਲਕੁਲ ਇਹਨਾਂ ਨਾਲ ਇਹ ਵੀ ਕਹਿਣਾ ਕਿ ਜਿਹੜਾ ਕਿ ਇਹਨਾਂ ਦਾ ਬ੍ਰਦਰ ਆ ਛੋਟਾ, ਸੋ ਉਹ ਇਸ ਟਾਈਮ ਬੇਹੋਸ਼ ਹੈ। ਸੋ ਬਾਈਕ ਹੈ ਜਿਹੜਾ ਬਾਈਕ ਤੱਕ ਜਿਹੜਾ ਕਿ ਤੋੜ ਦਿੱਤਾ ਗਿਆ ਇਹਨਾਂ ਦੇ ਬ੍ਰਦਰ ਵੱਲੋਂ, ਜੋ ਇਹਨਾਂ ਦੇ ਆਰੋਪ ਹੈ। ਸੋ ਘਰ ਦੇ ਬਾਹਰ ਬਾਈਕ ਖੜਾ ਸੀਗਾ ਔਰ ਦੇਖ ਰਹੇ ਹੋ ਤੇਜ਼ਧਾਰ ਹਥਿਆਰਾਂ ਨਾਲ ਵੀ ਜਿਹੜੇ ਕਿ ਇੱਥੇ ਵਾਰ ਕੀਤੇ ਗਏ ਆ ਔਰ ਅੱਗੋਂ ਵੀ ਜਿਹੜਾ ਕਿ ਤੋੜਿਆ ਗਿਆ।
ਉਹ ਇਸ ਕਰਕੇ ਬਹੁਤ ਬਦਨਾਮ ਕਰਦੇ ਸੀ ਕਿਉਂਕਿ ਮੈਂ ਗਰੀਬ ਹੈਗੀ, ਆਪਾਂ ਤੈਨੂੰ ਏਦਾਂ ਹੀ ਕਹਿਣਾ ਹੈਗਾ, ਆਪਾਂ ਤੈਨੂੰ ਗਾਲੀ ਗਲੋਚ ਕਰਨੀ ਹੈਗੀ। ਹਾਂਜੀ, ਪਹਿਲਾਂ ਵੀ ਮੈਨੂੰ ਇਹ ਸਭ ਕੁਝ ਬੋਲਦੇ ਹੁੰਦੇ ਸੀ, ਪਰ ਇਸ ਵਾਰੀ ਉਹਨਾਂ ਨੇ ਜ਼ਿਆਦਾ ਹੱਦ ਪਾਰ ਕਰ ਦਿੱਤੀ, ਮਾਰਨ ਮਰਾਨ ਤੇ ਆ ਗਏ।
ਤੇ ਦੂਜੀ
ਇੱਥੇ ਤੱਕ ਕਿ ਮੇਰੀ ਸੱਸ ਨੇ ਮੇਰੇ ਤੇ ਹੱਥ ਚੱਕਿਆ, ਤਾਂ ਕਰਕੇ ਮੈਂ ਆਪਣੇ ਘਰ ਚਲੀ ਗਈ।
ਤੇ ਦੂਜੀ ਫੈਮਿਲੀ ਵੀ ਇੱਥੇ ਹੀ ਹੈ ਜੀ?
ਹਾਂਜੀ, ਉਹ ਵੀ ਇੱਥੇ ਹੀ ਨੇ।
ਉਹ ਵੀ ਇੱਥੇ ਆਏ?
ਹਾਂਜੀ।
ਉਹ ਕਿਉਂ ਆਏ ਇੱਥੇ ਫਿਰ ਸਿਵਲ 'ਚ?
ਉਲਟਾ ਲਿਖਵਾਉਣ ਆਏ ਨੇ ਸਾਡੇ ਤੇ।
ਅੱਛਾ, ਉਹ ਇੱਥੇ ਆਏ ਹੋਏ ਆ?
ਹਾਂਜੀ, ਉਲਟਾ ਸਾਡੇ ਤੇ ਕੰਪਲੇਂਟ ਲਿਖਵਾਉਣ ਆਏ, ਸਾਨੂੰ ਮਾਰ ਕੁੱਟ ਕੇ ਸਾਡੇ ਤੇ ਲਿਖਵਾਉਣ ਆਏ ਨੇ।
ਠੀਕ ਹੈ ਜੀ।
ਸੋ ਇਹਨਾਂ ਹੀ ਤਸਵੀਰਾਂ ਤੁਹਾਡੇ ਤੋਂ ਲੈਣੇ ਜ਼ਿਆਦਾ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫਿਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।